ਵੇਖ ਲੈ, ਧੀਆਂ ਨੂੰ ਫਿਰ ਵੀ ਦੁੱਖ ਹੁੰਦਾ ਮਾਂ ਦਾ। ਮਾਵਾਂ ਧੀਆਂ ਦੀਆਂ ਹੁੰਦੀਆਂ। ਧੀਆਂ ਫਿਰ ਵੀ ਮਾਵਾਂ ਨੂੰ ਪੁੱਛਦੀਆਂ, ਭਾਵੇਂ ਉਹਨਾਂ ਨੂੰ ਕੁਛ ਦਈਏ ਚਾਹੇ ਨਾ ਦਈਏ, ਉਹ ਹਮੇਸ਼ਾ ਮਾਂ ਵੱਲ ਦੀ ਗੱਲ, ਮਾਂ ਪਿਓ ਵੱਲ ਦੀ ਗੱਲ ਕਰਦੀਆਂ। ਨੂੰਹਾਂ ਜਿਹੜੀਆਂ ਧੀਆਂ ਬਣਾ ਕੇ ਲਿਆਈ ਦੀਆਂ, ਮਗਰੋਂ ਧੀਆਂ ਨਹੀਂ ਬਣਦੀਆਂ, ਉਹ ਨੂੰਹਾਂ ਹੀ ਰਹਿੰਦੀਆਂ ਨੇ।
ਰਾਧਾ, ਕੀ ਹੋਇਆ ਤੈਨੂੰ? ਬੜੀ ਚੁੱਪ ਕਰਕੇ ਬੈਠੀ ਐ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ। ਤੂੰ ਕਦੋਂ ਆਈ ਆ?
ਹੋਰ ਠੀਕ? ਮੈਂ ਵੀਰੇ ਸਵੇਰੇ ਆਈ ਸੀ।
ਅੱਛਾ, ਸਵੇਰੇ ਆਈ ਆ।
ਹਾਂ।
ਤੇ ਆਇਆ ਨਹੀਂ ਹਸਬੈਂਡ ਤੇਰੇ ਨਾਲ?
ਉਹ ਆਏ ਸੀ, ਛੱਡ ਕੇ ਚਲੇ ਗਏ। ਉਹਨਾਂ ਨੂੰ ਭਾਜੀ ਕੋਈ ਕੰਮ ਸੀਗਾ ਤੇ ਉਹ ਤਾਂ ਕਰਕੇ ਅੰਦਰ ਨਹੀਂ ਆਏ।
ਅੱਛਾ ਅੱਛਾ,
ਉੱਦਾਂ ਤਾਂ ਉਹਨਾਂ ਨੇ ਆਣਾ ਸੀ। ਹੁਣ ਤਾਂ ਸਾਰਾ ਕੁਝ ਸਹੀ ਆ।
ਸਭ ਕੁਝ ਠੀਕ ਆ ਨਾ?
ਹਾਂਜੀ ਹਾਂਜੀ, ਸਭ ਕੁਝ ਠੀਕ ਆ।
ਚੱਲ ਵਧੀਆ ਯਾਰ, ਸਭ ਕੁਝ ਠੀਕ ਹੋ ਗਿਆ।
ਹਾਂ।
ਹੁਣ ਤੇ ਨੀ ਨਾ ਕੁੱਟਦਾ ਕੱਢਦਾ?
ਨਾ ਨਾ ਵੀਰੇ, ਹੁਣ ਤਾਂ ਹੱਥ ਵੀ ਨਹੀਂ ਦਾਰੂ ਨੂੰ, ਬਿਲਕੁਲ ਨਹੀਂ।
ਚੱਲ ਠੀਕ ਆ, ਮੈਨੂੰ ਇਹੋ ਹੀ ਟੈਨਸ਼ਨ ਹੁੰਦੀ ਸੀ ਬਸ। ਹੋਰ ਪਰਿਵਾਰ ਠੀਕ ਆ ਨਾ ਬਾਕੀ?
ਹਾਂਜੀ, ਤੁਸੀਂ ਦੱਸੋ।
ਹਾਂ, ਕਦੋਂ ਆਈ ਤੂੰ?
ਸਵੇਰੇ ਆਈ ਸੀ ਮੈਂ ਗਿਆਰਾਂ ਬਾਰਾਂ ਵਜੇ।
ਅੱਛਾ, ਰੋਟੀ ਪਾਣੀ ਖਾ ਲਿਆ ਵਾ?
ਹਾਂਜੀ ਹਾਂਜੀ, ਖਾ ਲਿਆ।
ਠੀਕ ਆ।
ਹਾਂ।
ਮੈਂ ਵੀ ਆਇਆ ਹੁਣੇ ਅਜੇ ਘਰ ਤੇ ਮੰਮੀ ਉੱਧਰ ਬੈਠੀ ਤੇ ਮੈਂ ਕਿਹਾ ਚੱਲ ਮੈਂ ਇੱਧਰ ਹੀ ਚੱਲ ਜਾਂਦਾ ਆਪਣੇ ਕਮਰੇ 'ਚ ਹੀ।
ਅੱਛਾ ਅੱਛਾ ਅੱਛਾ। ਹੋਰ
ਹੋਰ ਵਧੀਆ।
ਕਿੱਦਾਂ ਘਰ ਦਾ ਮਾਹੌਲ ਚੱਲਣ ਦਾ, ਸਭ ਠੀਕ ਆ?
ਘਰ ਦਾ ਮਾਹੌਲ ਤੇਰੇ ਸਾਹਮਣੇ ਹੀ ਆ, ਸਹੀ ਚੱਲਣ ਦਿਆ ਵਾ। ਹੁਣ ਤੇ ਲੜਾਈ ਦਾ ਚਾਂਸ ਵੀ ਘਟ ਗਏ ਆ। ਪਹਿਲਾਂ ਹੁੰਦੀ ਸੀ ਬੜੀ ਨਿੱਤ ਦੀ ਲੜਾਈ, ਅੱਜ ਜਦੋਂ ਦੇ ਵੱਖਰੇ ਵੱਖਰੇ ਕੀਤਾ ਥੋੜਾ ਫਰਕ ਪੈ ਗਿਆ, ਤੇਰੇ ਸਾਹਮਣੇ ਹੀ ਆ ਹੁਣ ਤੇ।
ਉਹ ਗੱਲ ਤੇ ਭਾਜੀ ਸਭ ਠੀਕ ਆ, ਪਰ ਮੈਨੂੰ ਵਿਚਾਰੀ ਮੇਰੀ ਮਾਂ ਬੜੀ ਦੁਖੀ ਲੱਗੀ।
ਮੰਮੀ ਨੂੰ ਕੀ ਹੋਇਆ ਵਾ?
ਕਿਉਂ, ਤੁਹਾਨੂੰ ਨਹੀਂ ਪਤਾ? ਤੁਸੀਂ ਉਹਨਾਂ ਕੋਲ ਬੰਦੇ ਨਹੀਂ ਹੋ? ਕੰਮ ਤੋਂ ਆਣ ਕੇ ਥੋੜੀ ਦੇਰ ਮਾਂ ਨਾਲ ਟਾਈਮ ਸਪੈਂਡ ਕਰਿਆ ਕਰੋ, ਤੁਹਾਨੂੰ ਫਿਰ ਪਤਾ ਲੱਗੇਗਾ ਮੰਮੀ ਨੂੰ ਕੀ ਹੋਇਆ ਵਾ।
ਨਹੀਂ, ਮੰਮੀ ਦੇ ਨਾਲ ਮੈਂ ਬਹਿੰਦਾ ਵਾਂ, ਕੋਈ ਇਹੋ ਜਿਹੀ ਗੱਲ ਤੇ ਨਹੀਂ ਕਹਿੰਦੇ ਸੀ। ਅੱਜ ਮੈਂ ਸੌਦਾ ਲੈ ਕੇ ਜਾਣੇ, ਮੈਨੂੰ ਫੋਨ ਕੀਤਾ ਸੀ ਮੰਮੀ ਨੇ ਵੀ ਮੈਂ ਬਾਜ਼ਾਰ ਆਈ, ਮੈਂ ਸੌਦਾ ਲੈ ਜਾ। ਮੈਂ ਕਿਹਾ ਲੈ ਜਾਓ ਕੋਈ ਨਾ। ਤੇ ਉਹ ਪਤਾ ਸੌਦਾ ਕਿਉਂ ਲੈਂਦਾ ਨਾ ਵਾ? ਅੱਜ ਨਾ ਐਰਕੀ ਮਹੀਨੇ ਮੈਨੂੰ ਤਨਖਾਹ ਨਹੀਂ ਮਿਲੀ ਤੇ ਉਹ ਫਿਰ ਦਫ਼ਤਰ ਵਾਲੇ ਕਹਿੰਦੇ ਵੀ ਤੁਹਾਨੂੰ ਅਗਲੇ ਮਹੀਨੇ ਇਕੱਠੀ ਸੈਲਰੀ ਦੇ ਦਾਂਗੇ। ਤੇ ਮੈਂ ਕਿਹਾ ਚਲੋ ਮੰਮੀ ਤੁਸੀਂ ਇਸ ਤਰ੍ਹਾਂ ਕਰੋ ਵੀ ਸੌਦਾ ਤੁਸੀਂ ਲੈ ਆਓ, ਤੁਹਾਨੂੰ ਪੈਨਸ਼ਨ ਆਈ ਹੈ ਨਾ, ਤੇ ਉਹ ਤਾਂ ਕਰਕੇ ਫਿਰ ਸੌਦਾ ਸਾਦਾ ਲੈਂਦਾ ਹੋਣਾ ਵਾ।
ਸੌਦਾ ਤੇ ਭਾਜੀ ਉਹ ਲਿਆਏ ਆ, ਜਿੰਨੇ ਜੋਗੀ ਸੀ ਵਿਚਾਰੀ ਓਨੇ ਜੋਗਾ ਉਹ ਸੌਦਾ ਲਿਆਈ। ਉਹ ਪਤਾ ਨਹੀਂ ਖੰਡ ਕਿਹਾ ਸੀ ਭਾਬੀ ਨੇ ਜਾਂ ਕੀ, ਤੇ ਉਹ ਦੋ ਤਿੰਨ ਸਮਾਨ ਉਹ ਭੁੱਲ ਗਏ। ਤੇ ਭਾਬੀ ਦੀ ਪਤਾ ਨਹੀਂ ਮੰਮੀ ਨਾਲ ਕੀ ਗੱਲ ਹੋਈ ਕੀ ਨਹੀਂ, ਤੇ ਮੰਮੀ ਦਾ ਮੂਡ ਬਹੁਤ ਆਫ ਸੀਗਾ ਤੇ ਉਹੀ ਮੈਨੂੰ ਦੱਸਣ ਦੇ ਸੀ।
ਅੱਛਾ ਅੱਛਾ। ਪਰ ਰਾਧਾ, ਮੇਰੀ ਗੱਲ ਸੁਣ, ਤੇਰੀ ਭਾਬੀ ਤੇ ਮੰਮੀ ਨੂੰ ਕੁਛ ਵੀ ਨਹੀਂ ਕਹਿੰਦੇ? ਉਹ ਤੇ ਸਗੋਂ ਬੜੇ ਪਿਆਰ ਨਾਲ ਰਹਿੰਦੇ ਦੋਵੇਂ ਇੱਕ ਦੂਜੇ ਨਾਲ।
ਪਤਾ ਮੈਨੂੰ ਪਤਾ ਮੈਨੂੰ ਉਹ ਤੇ ਕੁਝ ਵੀ ਨਹੀਂ ਕਹਿੰਦੇ, ਪਰ ਪਤਾ ਨਹੀਂ ਭਾਜੀ ਕਿਉਂ ਮੈਨੂੰ ਅੱਜ ਇੱਥੇ ਆਣ ਕੇ ਮੈਨੂੰ ਇਦਾਂ ਫੀਲ ਹੋਇਆ ਕਿ ਇਸ ਘਰ 'ਚ ਮੇਰੀ ਮਾਂ ਦੁਖੀ ਆ।
ਪਰ ਮਾਂ ਨੇ ਕਿਉਂ ਦੁਖੀ ਹੋਣਾ ਵਾ? ਮੰਮੀ ਜੇ ਦੁਖੀ ਹੁੰਦੇ ਤੇ ਉਹਨਾਂ ਨੇ ਤੇ ਮੈਨੂੰ ਕਹਿ ਦੇਣਾ ਸੀ ਵੀ ਮੈਨੂੰ ਆਹ ਗੱਲ ਹੈ ਕਿ ਮੈਨੂੰ ਦਵਾਈ ਲੈ ਦੇ। ਦਵਾਈ ਨਾਲ ਦਵਾਈ ਲੈ ਕੇ ਦੇਈਦਾ, ਜਿਸ ਤਰ੍ਹਾਂ ਕਹਿੰਦੇ ਉਸ ਤਰ੍ਹਾਂ ਹੀ ਕਰੀਦਾ ਵਾ। ਸੂਟ ਨਾਲ ਸੂਟ ਲੈ ਕੇ ਦੇਈਦੇ। ਹੋਰ ਦੱਸ ਕਿਵੇਂ ਰੱਖੀਏ ਮਾਂ ਨੂੰ? ਤੈਨੂੰ ਕੋਈ ਇੰਜ ਲੱਗਣ ਦਿਆ ਜਿਵੇਂ ਆਪਾਂ ਆਪਣੀ ਮਾਂ ਸੌਖੀ ਨਹੀਂ ਰੱਖੀ? ਦੱਸ ਦੇ ਕੀ ਚੱਲਣ ਦਿਆ ਦਿਮਾਗ 'ਚ, ਦੱਸ ਖੁੱਲ ਕੇ ਦੱਸ, ਤੇਰਾ ਵੀਰ ਆ।
ਉਹ ਗੱਲ ਤੇ ਸਹੀ ਆ ਭਾਜੀ ਤੁਹਾਡੀ, ਹੁਣ ਮੈਂ ਤੁਹਾਨੂੰ ਕੀ ਕਹਾਂ।
ਦੱਸ, ਖੋਲ ਕੇ ਦੱਸ ਕੀ, ਗੋਲ ਮੋਲ ਨਾਲ ਗੱਲ ਕਰ, ਕੀ ਹੋਇਆ ਕੀ ਆ? ਇੰਨੀਆਂ ਸੋਚਾਂ 'ਚ ਕੋਈ ਪੈ ਗਈਆਂ ਹੋਈਆਂ। ਬੋਲ, ਬੋਲਦੀ ਨਹੀਂ।
ਕੋਈ ਗੱਲ ਨਹੀਂ ਭਾਜੀ, ਵੈਸੇ ਮੈਨੂੰ ਲੱਗਾ ਕਿ ਮੰਮੀ ਥੋੜਾ ਦੁਖੀ ਆ, ਅੱਜ ਰੋਂਦੇ ਸੀਗੇ ਨਾ, ਐਵੇਂ ਗੱਲ ਕਰਦੇ ਕਰਦੇ ਉਹਨਾਂ ਦੇ ਅੱਖਾਂ 'ਚ ਪਾਣੀ ਆ ਗਿਆ।
ਉਹ ਰੋਂਦੀ ਪਤਾ ਮਾਂ ਕਿਉਂ ਆ? ਰਾਣੇ ਕਰਕੇ। ਰਾਣੇ ਨੂੰ ਰੋਂਦੀ ਹੂੰ। ਮੇਰੇ ਕੋਲ ਸੁਣ ਲਾ ਸੱਚ ਫਿਰ। ਰਾਣਾ ਪੁੱਛਦਾ ਨਹੀਂ ਹੂੰ ਤੇ ਕਹਿੰਦੀ ਮੈਂ ਰਾਣੇ ਵੱਲ ਰਹਿਣਾ ਵਾ। ਤੇ ਤੈਨੂੰ ਪਤਾ Shammi ਭਾਬੀ ਦੀ ਜ਼ਬਾਨ ਆਪਣੀ ਵੀ, ਉਹ ਕਿਵੇਂ ਬੋਲਦੀ ਮੰਮੀ ਨੂੰ, ਤੇ ਮੈਂ ਮਨਾ ਕਰਦਾ ਵੀ ਉਧਰ ਕਾਹਦੇ ਵਾਸਤੇ ਰਹਿਣਾ ਵਾ।
ਭਾਜੀ ਆਹੀ ਗੱਲ ਤੇ ਆ, ਉਹ ਚਾਹੁੰਦੇ ਕਿ ਉਹ ਇੱਧਰ ਕਰੇ, ਤੁਸੀਂ ਚਾਹੁੰਦੇ ਉਹ ਉੱਧਰ ਕਰੇ, ਮਾਂ ਵਿਚਾਰੀ ਜਾਏ ਕਿੱਥੇ ਫਿਰ?
ਤੇ ਮੈਂ ਮਾਂ ਨੂੰ ਕਦੋਂ ਭੇਜਣ ਡਿਆ ਵਾ? ਮੈਂ ਤਾਂ ਕਹਿ ਇੱਥੇ ਰਵੋ, ਹੋਰ ਦੱਸ ਕਿਵੇਂ ਕਵਾਂ? ਜੇ ਕਰਦੇ ਕਰਾਉਂਦੇ ਵੀ ਸਿਰ 'ਚ ਸਵਾਹ ਹੀ ਪੈਣੀ ਆ ਤੇ ਫਿਰ ਜਾ ਚੱਲ ਜੇ ਉਧਰ। ਇਹ ਥੋੜਾ ਗੱਲ ਹੁੰਦੀ ਆ। ਤੈਨੂੰ ਮੰਮੀ ਨੇ ਜੋ ਕਹਿਤਾ ਤੂੰ ਸੱਚ ਮੰਨ ਲਿਆ ਵਾ। ਹਾਈ।
ਭਾਜੀ ਤੁਸੀਂ ਹਾਈਪਰ ਨਾ ਹੋਵੋ, ਤੁਸੀਂ ਤੇ ਮੈਨੂੰ ਪੁੱਛਿਆ, ਉਦਾਂ ਮੈਂ ਤੁਹਾਨੂੰ ਦੱਸਤਾ। ਇਹ 'ਚ ਗੁੱਸੇ ਵਾਲੀ ਭਾਜੀ ਕੋਈ ਗੱਲ ਤੇ ਹੈ ਨਹੀਂ।
ਨਹੀਂ ਤੇ ਗੁੱਸੇ ਵਾਲੀ ਗੱਲ ਆ। ਇਹ ਮਾਂ ਮੰਮੀ ਨੇ ਤੈਨੂੰ ਕਿਵੇਂ ਮੇਰੀ ਮੇਰੇ ਖਿਲਾਫ ਤੈਨੂੰ ਭੜਕਾਤਾ ਵੀ ਮੈਨੂੰ ਵੀਰਾ ਪੁੱਛਦਾ ਨਹੀਂ ਆ?
ਉਹਨਾਂ ਨੇ ਭੜਕਾਇਆ ਨਹੀਂ, ਨਹੀਂ ਨਹੀਂ ਭਾਜੀ, ਉਹਨਾਂ ਨੇ ਭੜਕਾਇਆ ਨਹੀਂ ਹੈ। ਮੈਂ ਤੇ ਮੰਮੀ ਬੈਠੇ ਹੀ ਗੱਲ ਕਰਦੇ ਪਏ ਸੀ, ਮੰਮੀ ਦਾ ਉਦਾਂ ਮਨ ਭਰ ਆਇਆ ਹੋਣਾ, ਤੇ ਉਹ ਤੇ ਤਾਂ ਕਰਕੇ ਕਹਿੰਦੇ ਸੀਗੇ, ਏਦਾਂ ਦੀ ਕੋਈ ਗੱਲ ਨਹੀਂ ਹੈਗੀ, ਤੁਸੀਂ ਐਵੇਂ ਹਾਈਪਰ ਨਾ ਹੋਵੋ ਬਹੁਤਾ।
ਫਿਰ ਉਹ ਚੰਗੇ ਆ ਨਾ, ਉਹ ਛੋਟਾ ਚੰਗਾ ਨਾ ਭਰਾ ਜਿਹੜਾ ਪੁੱਛਦਾ ਨਹੀਂ ਆ, ਤੇ ਜਿਹੜਾ ਪੁੱਛਦਾ ਵਾ, ਜਿਹੜਾ ਪੁੱਛਦਾ ਵਾ ਉਹਨੂੰ ਭਿਉਂ ਭਿਉਂ ਕੇ ਛਿੱਤਰ ਮਾਰਨ ਦੀ ਆ।
ਭਾਜੀ ਉਹਦੀ ਤੇ ਗੱਲ ਹੀ ਛੱਡ ਦੋ ਤੁਸੀਂ।
ਮੈਨੂੰ ਕੀ ਪਤਾ ਤੈਨੂੰ ਤੈਨੂੰ ਕੀ ਕਹਿਤਾ ਵਾ, ਦੱਸ। ਹੈਂ, ਕੱਪੜੇ ਨਾਲ ਕੱਪੜਾ ਸਾਰਾ ਹਰ ਇੱਕ ਚੀਜ਼ ਲੈ ਕੇ ਦਿੰਦਾ ਵਾ। ਆਹ ਪਰਸੋਂ ਇਹ ਜੁੱਤੀ ਕਹਿੰਦੀ ਮੇਰੀ ਟੁੱਟੀ ਹੈ, ਜੁੱਤੀ ਲੈ ਕੇ ਦਿੱਤੀ। ਤੈਨੂੰ ਪਤਾ ਵਾ ਖਰਚਾ ਕਿੰਨੀ ਮੁਸ਼ਕਲ ਹੁੰਦਾ ਘਰ ਦਾ?
ਉਹੀ ਤਾਂ ਭਾਜੀ।
ਇਹਨਾਂ ਤੋਂ ਇਹ ਵੀ ਇਹ ਵੀ ਨਹੀਂ ਪਤਾ ਵੀ ਮੈਂ ਰਾਣੇ ਕੋਲ ਪੰਜ ਹਜ਼ਾਰ ਰੁਪਇਆ ਫੜਿਆ ਵਾ।
ਹੂੰ
ਹੁਣ ਮੈਂ ਜੇ ਇੰਨੀ ਮਾੜੀ ਨਿੱਕੀ ਨਿੱਕੀ ਗੱਲ ਕਰਾਂ ਨਾ ਤੇ ਇੱਥੇ ਘਰ 'ਚ ਨਿੱਤ ਕਲੇਸ਼ ਰਵੇ।
ਭਾਜੀ ਮੈਨੂੰ ਪਤਾ ਵਾ, ਮੈਂ ਛੋਟੀ ਭਾਬੀ ਵੱਲ ਵੀ ਗਈ ਸੀ ਤਾਂ ਉਹਨੇ ਮੈਨੂੰ ਇੰਨੀਆਂ ਗੱਲਾਂ ਸੁਣਾਈਆਂ, ਮੈਂ ਤੁਹਾਨੂੰ ਕੀ ਦੱਸਾਂ। ਸਾਰੇ ਘਰ ਦਾ ਉਹਨੇ ਤਾਂ ਚਿੱਠਾ ਹੀ ਫੋਲਤਾ, ਕਹਿੰਦੇ ਕਿ ਉਹਨੇ ਪੈਸੇ ਲਿੱਤੇ ਆ, ਵਾਪਸ ਨਹੀਂ ਕੀਤੇ। ਮੈਂ ਉਹਨੂੰ ਸਮਝਾਇਆ, ਮੈਨੂੰ ਥੋੜਾ ਗੁੱਸਾ ਵੀ ਚੜਿਆ ਭਾਜੀ, ਮੈਨੂੰ ਬੋਲੀ ਵੀ, ਫਿਰ ਮੈਂ ਥੋੜਾ ਉਹਨੂੰ ਪਿਆਰ ਨਾਲ ਵੀ ਸਮਝਾਇਆ। ਮੈਂ ਕਿਹਾ ਭਾਬੀ ਉਹਨਾਂ ਦਾ ਹੱਥ ਹੈਗਾ ਟੈਟ ਸ਼ੈਟ, ਭਾਜੀ ਦੀ ਤਨਖਾਹ ਨਹੀਂ ਆਈ ਤੇ ਘਰ ਦਾ ਸਿਸਟਮ ਥੋੜਾ ਸ਼ਾਰਟੇਜ ਚੱਲਣ ਦੀ ਪੈਸਿਆਂ ਦੀ, ਮੈਂ ਕਿਹਾ ਤਾਂ ਕਰਕੇ ਉਹਨਾਂ ਕੋਲ ਦਿੱਤੇ ਨਹੀਂ ਗਏ।
ਅੱਛਾ, ਹਮ। ਸੱਚ ਸੁਣਨਾ ਚਾਹੁੰਦੀ ਹੈ? ਪੰਜ ਹਜ਼ਾਰ ਮੈਂ ਕਿਉਂ ਲਿਆ ਸੀ? ਆ ਬਿਜਲੀ ਦਾ ਬਿੱਲ ਵੀਹ ਹਜ਼ਾਰ ਰੁਪਇਆ ਆਇਆ ਵਾ। ਮੈਂ ਉਹਦੇ ਕੰਨੀ ਵਾਲਾ ਪਾਇਆ ਨਹੀਂ ਪਾਇਆ। ਛੋਟਾ ਭਰਾ ਵਾ, ਮੈਂ ਕਿਹਾ ਬਾਹਰ ਚਲ ਗਿਆ, ਸੌ ਖਰਚੇ ਹੋਣਗੇ ਉਹਦੇ ਸਿਰ ਤੇ, ਉਹਨੂੰ ਮੈਂ ਕੀ ਟੈਨਸ਼ਨ ਪਾਉਣੀ।
ਹਾਂਜੀ ਉਹ ਤੇ ਹੈ।
ਤੇ ਉਹਨੇ ਆਪਣੀ ਜਨਾਨੀ ਦੇ ਕੰਨ 'ਚ ਵਾਲਾ ਪਾਤਾ ਵੀ ਮੇਰੇ ਕੋਲ ਪੰਜ ਹਜ਼ਾਰ ਰੁਪਇਆ ਲੈ ਕੇ ਗਿਆ। ਜੇ ਮੈਂ ਨਾ ਗੱਲ ਕਰਾਂ ਨਾ ਤੇ ਮੈਂ ਦਸ ਹਜ਼ਾਰ ਰੁਪਇਆ ਲੈਣਾ ਵਾ, ਪੰਜ ਹੋਰ ਲੈਣਾ ਵਾ।
ਹਾਏ ਰੱਬਾ, ਆਹ ਗੱਲ ਤੂੰ ਮੈਨੂੰ ਦੱਸੀ ਨਹੀਂ। ਉਹਨੇ ਤੇ ਬਸ ਜਾਂਦੇ ਹੀ ਭਰਾਵਾ ਚਾਹ ਪੁੱਛੀ, ਨਾਲੇ ਤੜ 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 ਗੱਲਾਂ ਕਿ ਉਹਨੇ ਪੰਜ ਹਜ਼ਾਰ ਲੈ ਲਿਆ, ਉਹਨੇ ਮੈਨੂੰ ਮੁੜ ਕੇ ਦਿੱਤਾ ਨਹੀਂ। ਮੈਂ ਮੈਨੂੰ ਭਾਜੀ ਆ ਵਿਚਲੀ ਗੱਲ ਦਾ ਨਹੀਂ ਸੀ ਪਤਾ।
ਪਤਾ ਨਹੀਂ ਕਿਉਂ ਮੇਰੀ ਭੰਡਣੀ ਕਰੀ ਜਾਂਦੇ ਆ। ਇਧਰੋਂ ਮੰਮੀ ਨੇ ਪਤਾ ਨਹੀਂ ਕੀ ਦਿਮਾਗ 'ਚ ਚੱਲਣ ਦਿਆ ਜਿਹੜੇ ਤੇਰੇ ਸਾਹਮਣੇ ਰੋਣ ਲੱਗ ਪਏ। ਦੱਸ, ਜਾਂ ਤੇ ਉਹਨੂੰ ਕੋਈ ਮੁਸ਼ਕਲ ਹੋਵੇ ਨਾ ਮਾਤਾ ਨੂੰ, ਫਿਰ ਬੰਦਾ ਕਹਿੰਦਾ ਵੀ ਚੰਗਾ ਲੱਗਦਾ ਵੀ ਮੈਨੂੰ ਹਾਂ ਪੁੱਛਦੇ ਨਹੀਂ ਆ।
ਮੈਂ ਤੇ ਕਹਿਣਾ ਵਾ ਆ ਰਾਣਾ ਰੱਖ ਕੇ ਵੇਖੇ ਚਾਰ ਦਿਨ, ਆਪੇ ਪਤਾ ਲੱਗ ਜੂਗਾ। ਆ ਦਵਾਈ ਪਤਾ ਕਿੰਨੀ ਮਹਿੰਗੀ ਆਉਂਦੀ ਆ, ਤੇ ਜੇ ਮੰਮੀ ਨੇ ਐਰਕੀ ਰਾਸ਼ਨ ਪਾ ਹੀ ਦਿੱਤਾ ਫਿਰ ਕੀ ਆ ਪਾਤਾ, ਘਰ 'ਚ ਹੀ ਪਾਇਆ ਨਾ।
ਭਾਜੀ ਆ ਗਈ ਨਾ ਉਹੀ ਗੱਲ ਕਿ ਰਾਣਾ ਰੱਖ ਕੇ ਵੇਖ ਲੈ, ਆ ਦਵਾਈ ਪਤਾ ਕਿੰਨੀ ਮਹਿੰਗੀ ਆਂਦੀ ਆ, ਮੰਮੀ ਦੇ ਖਰਚੇ ਤੁਸੀਂ ਵੀ ਮੈਨੂੰ ਸੁਣਾ ਹੀ ਦਿੱਤਾ। ਕੀ ਗੱਲ, ਮਾਂ ਦੇ ਖਰਚੇ ਤੁਹਾਨੂੰ ਚੁੱਭਣ ਲੱਗੇ ਭਾਜੀ ਹੁਣ, ਜਿਹੜਾ ਤੁਸੀਂ ਮੈਨੂੰ ਆਹ ਗੱਲ ਸੁਣਾਉਂਦੇ ਹੋ?
ਦੇਖ ਰਾਧਾ, ਮੇਰੀ ਗੱਲ ਸੁਣ, ਮੈਂ ਤੈਨੂੰ ਅੱਗੇ ਵੀ ਕਿਹਾ ਮੈਨੂੰ ਸੈਲਰੀ ਨਹੀਂ ਮਿਲੀ। ਜੇ ਐਰਕੀ ਮਾਂ ਕੋ ਖਰਚਾ ਲੈ ਹੀ ਲਿਆ ਤੇ ਕੀ ਹੋ ਗਿਆ?
ਵੀਰੇ ਮੇਰੀ ਗੱਲ ਸੁਣੋ, ਮੰਮੀ ਦੇ ਆ ਦੰਦ ਲਵਾਉਣ ਵਾਲੇ ਪਏ ਹੋਏ ਆ, ਗੋਡਿਆਂ 'ਚ ਉਹਦੇ ਦਰਦ ਹੁੰਦਾ ਵਾ, ਦੁੱਧ ਦਾ ਗਲਾਸ ਇੱਕ ਉਹਨੂੰ ਨਹੀਂ ਮਿਲਦਾ, ਤੇ ਉਹ ਉਹਨੇ ਤਾਂ ਕਲਪਨਾ ਹੀ ਆ ਫਿਰ।
ਤੈਨੂੰ ਨਹੀਂ ਤੈਨੂੰ ਕੀ ਲੱਗਦਾ ਮੈਂ ਮਨਾ ਕਰਦਾ ਵੀ ਦੁੱਧ ਨਾ ਪੀ? ਕਿੰਨੀ ਵਾਰ ਕਿਹਾ ਮੰਮੀ ਨੂੰ ਵੀ ਜੇ ਦੁੱਧ ਦਾ ਗਲਾਸ ਤੁਹਾਨੂੰ ਡਾਕਟਰ ਨੇ ਦੱਸਿਆ ਤੇ ਪੀਓ, ਉਹ ਤੇ ਫਾਇਦਾ ਹੀ ਆ, ਉਹਨਾਂ ਨਾਲ ਹੱਡੀਆਂ ਮਜ਼ਬੂਤ ਹੋਣੀਆਂ ਵਾ। ਆਪਾਂ ਮਨਾ ਥੋੜਾ ਕਰਦੇ ਆ। ਆਪਣੀ ਭਾਬੀ ਨੂੰ ਪੁੱਛ ਕੇ ਵੇਖ ਸੱਚਾਈ ਕੀ ਹੈਗੀ ਆ।
ਉਹ ਵੀਰ ਮੇਰਿਆ, ਘਰ 'ਚ ਦੁੱਧ ਹੋਏਗਾ ਤੇ ਹੀ ਤੂੰ ਪੀਏਗੀ।
ਤੈਨੂੰ ਕੀ ਲੱਗਦਾ ਵਾ? ਹੁਣ ਵੇਖ ਫਰਿੱਜ 'ਚ ਜਾ ਕੇ ਦੁੱਧ ਹੈਗਾ ਕਿ ਨਹੀਂ ਹੈਗਾ? ਸਭ ਕੁਝ ਤੇ ਹੈਗਾ ਵਾ, ਪਤਾ ਨਹੀਂ ਤੈਨੂੰ ਕਿਉਂ ਲੱਗਣ ਦਿਆ ਵਾ।
ਤੇ ਫਿਰ ਉਹ ਅਗਲੀ ਮੈਨੂੰ ਕਿਉਂ ਕਹਿੰਦੀ ਏਦਾਂ?
ਮੈਨੂੰ ਤੇ ਇਹ ਨਹੀਂ ਸਮਝ ਲੱਗੀ, ਤੂੰ ਪਤਾ ਨਹੀਂ ਕਿਹੋ ਜਿਹੀਆਂ ਗੱਲਾਂ ਕਰਨ ਦੀ ਆ, ਦੱਸ।
ਗੱਲਾਂ ਮੈਂ ਇਸ ਤਰ੍ਹਾਂ ਦੀਆਂ ਕਰਦੀ ਪਈ ਆ, ਉਹਦੇ ਕੋਲ ਚਾਰ ਪੈਸੇ ਹੈਗੇ ਆ, ਪੈਨਸ਼ਨ ਆਂਦੀ ਆ ਤੇ ਉਹ ਚੰਗੀ ਲੱਗਣ ਦੀ ਆ। ਜੇ ਕੱਲ ਨੂੰ ਉਹਦੇ ਕੋਲ ਕੁਛ ਨਾ ਬਚਿਆ, ਉਹਦਾ ਕੀ ਹੋਣਾ ਵਾ?
ਦੱਸ।
ਰੱਬ ਜਾਣੇ।
ਮੇਰੀ ਗੱਲ ਸੁਣ, ਜੇ ਚਾਰ ਦਿਨ ਤੂੰ ਆਈ ਆ ਨਾ ਤੇ ਆਰਾਮ ਨਾਲ ਖਾ ਪੀ, ਐਵੇਂ ਇੰਨੀਆਂ ਟੈਨਸ਼ਨਾਂ ਨਾ ਲੈ ਕੇ ਜਾ। ਪਤਾ ਨਹੀਂ ਕਿਹੜੀ ਨਿੱਕੀ ਨਿੱਕੀ ਗੱਲ ਫਿਰ ਤੂੰ, ਮੈਂ ਤੈਨੂੰ ਕੀ ਕਵਾਂ ਹੁਣ।
ਆ ਵੀ ਨਹੀਂ ਸਮਝਣ ਦੇ। ਉਹਦੇ ਵੱਲ ਗਈ, ਉਹ ਆਪਣੀ ਉਮੀਦਾਂ ਲਾ ਕੇ ਬੈਠੀ ਆ, ਵਿੱਚ ਮੰਮੀ ਵਿਚਾਰੀ ਪਿਸਣ ਦੇ ਆ। ਹਾਏ ਰੱਬਾ, ਪਤਾ ਨਹੀਂ ਮੇਰੀ ਮਾਂ ਦਾ ਕੀ ਹੋਣਾ ਵਾ, ਕਿਉਂਕਿ ਦੋਵੇਂ ਤਾਂ ਹੁਣ ਸਾਈਡ ਤੇ ਹੋ ਗਏ ਆ, ਵਿੱਚ ਉਹ ਰਹਿ ਗਈ ਆ, ਉਹਦੇ ਪਿੱਛੇ ਮੈਂ। ਇਹਨਾਂ ਨੂੰ ਤੇ ਇੰਨੀ ਸ਼ਰਮ ਨਹੀਂ ਹੈਗੀ ਕਿ ਸਾਡੀ ਭੈਣ ਹੈਗੀ ਆ।
ਯਾਰ ਉਹ ਮੇਰੀ ਗੱਲ ਸੁਣ, ਆ ਮੈਂ ਇੱਥੇ ਹਜ਼ਾਰ ਰੁਪਇਆ ਰੱਖਿਆ, ਕਿੱਥੇ ਪਿਆ ਵਾ?
ਹਾਂਜੀ। ਇੱਥੇ ਹੀ ਆ ਦਿੰਨੀ ਆ। ਤੇ ਤੁਸੀਂ ਮੇਰੀ ਗੱਲ ਸੁਣੋ, ਭਲੇ ਹੋਵਾ ਮੈਂ ਫੜਾਵਾਂ ਤੁਹਾਨੂੰ। ਆ ਲਓ ਫੜੋ, ਫੜੋ,
ਓਏ ਆ ਵੇ ਬੜੇ ਪੈਸੇ ਪੈਸੇ ਆ।
ਫੜੋ। ਅੱਛਾ ਮੇਰੀ ਗੱਲ ਸੁਣੋ ਤੁਸੀਂ, ਮੈਂ ਤੁਹਾਡੇ ਨਾਲ ਇਹ ਗੱਲ ਕਰਨੀ ਆ।
ਹਾਂ ਬੋਲ।
ਮੰਮੀ ਤੇ ਕੱਲ ਦੇ ਵਿਆਹ ਗਏ ਆ, ਜਿਹੜੇ ਉਹਨਾਂ ਦੇ ਪੇਕਿਆਂ ਦੇ ਵਿੱਚ ਦੂਰ ਨੇੜੇ ਦੇ, ਪਤਾ ਨੀ ਮੈਨੂੰ ਤਾਂ ਰਿਸ਼ਤੇਦਾਰੀ ਨਹੀਂ ਪਤਾ ਲੱਗਦਾ। ਇੱਕ ਤੇ ਮਾਤਾ ਦੀਆਂ ਨਹੀਂ ਲੰਮੀਆਂ ਚੌੜੀਆਂ ਰਿਸ਼ਤੇਦਾਰੀਆਂ ਵਾ ਨਾ, ਇਹ ਤੇ ਬਸ ਨਾ ਵਿਆਹ ਹੀ ਵੇਖ ਵੇਖ ਕੇ ਭੁਗਤਦੀ ਰਹਿੰਦੀ, ਕਦੀ ਕਿਸੇ ਨੂੰ ਦੇ ਆਉਂਦੀ, ਕਦੀ ਕਿਸੇ ਨੂੰ।
ਮੈਂ ਤੈਨੂੰ ਦੱਸਦਾ ਵਾਂ, ਮੇਰੀ ਸੁਣ ਗੱਲ, ਪਿੰਡ ਦੇ ਵਿੱਚ ਮੰਮੀ ਦੀ ਭੈਣ ਬਣੀ ਸੀ, ਉਹਦੇ ਮੁੰਡੇ ਦਾ ਵਿਆਹ ਸੀ, ਉਹਨਾਂ ਨੇ ਸਾਨੂੰ ਸਾਰਿਆਂ ਨੂੰ ਬੁਲਾਇਆ ਸੀ ਤੇ ਮੰਮੀ ਕਹਿੰਦੇ ਮੈਂ ਇਕੱਲੀ ਚੱਲ ਜਾਂਦੀ ਆ, ਤੁਸੀਂ ਸਾਰੇ ਜਾਣੇ ਕਿੱਥੇ ਜਾਓਗੇ? ਉਤੋਂ ਤੈਨੂੰ ਪਤਾ ਠੰਡ ਹੈਗੀ ਆ, ਤੇ ਮੈਂ ਮੰਮੀ ਨੂੰ ਕਿਹਾ ਸੀ ਵੀ ਚੱਲ ਇੱਕ ਦਿਨ ਰਹਿ ਆਏਗੀ, ਕੋਈ ਗੱਲ ਨਹੀਂ, ਤੇ ਮੰਮੀ ਨੇ ਸ਼ਾਮ ਤੱਕ ਆ ਜਾਣਾ ਵਾ।
ਆਹੋ, ਕੱਲ ਦੇ ਗਏ ਆ ਸਵੇਰ ਦੇ, ਵਿਆਹ ਹੋਇਆ ਤੇ ਆਜੋ।
ਹਾਂ ਹਾਂ।
ਅੱਜ ਫੋਨ ਕਰ ਦਿੱਤਾ ਵੀ ਮੈਂ ਪੇਕੇ ਚੱਲੀ ਆ, ਲਾਗੇ ਹੁਣ ਆਈ ਆ ਤੇ ਮੈਂ ਉਧਰੋਂ ਵੀ ਹੋਣੀ ਆ।
ਆ ਮੰਮੀ ਕਹਿੰਦੇ ਸੀ, ਕਹਿੰਦੇ ਮੈਂ ਦੋ ਉਧਰ ਵੀ ਹੋ ਕੇ ਤੇ ਕੀ ਪਤਾ ਦੋ ਦਿਨ ਲਾ ਆਉਣ।
ਚਲੋ ਚਲੋ ਠੀਕ ਆ, ਜਾਣਾ ਪੇਕੇ ਕੋਈ ਨਹੀਂ, ਜਾਓ ਰਹੋ।
ਹੂੰ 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 ਹੂੰ।
ਉਹਨਾਂ ਨੂੰ ਕੋ ਮੈਂ ਕਿਹੜਾ ਇੱਥੇ ਕੰਮ ਕਰਾਉਣੀ ਆ। ਉਹਨਾਂ ਨੂੰ ਇਹ ਤਾਂ ਸਮਝ ਹੋਣੀ ਚਾਹੀਦੀ ਨਾ ਵੀ ਕੁੜੀ ਆਈ ਹੈ, ਤਿੰਨ ਚਾਰ ਦਿਨ ਹੋ ਗਿਆ ਤੇ ਅੱਜ ਉਹ ਕਹਿੰਦੀ ਮੈਂ ਜਾਣਾ ਵਾ।
ਉਹਦੇ ਘਰ ਵਾਲੇ ਦਾ ਫੋਨ ਆਉਣ ਡਿਆ ਜੇ ਲੈਣ ਆਉਣਾ, ਤੇ ਹੁਣ ਉਹਨੇ ਜਾਣਾ ਵਾ ਤੇ ਦੇਣ ਲੈਣ ਕੀ ਕਰਨਾ? ਨਾ ਮਾਤਾ ਮੈਨੂੰ ਕੁਛ ਹੱਥੀਂ ਫੜਾ ਕੇ ਗਈ ਆ ਪਿਆ ਦੇ ਦੀ ਉਹਨੂੰ। ਸੂਟ ਤੇ ਆਉਂਦੇ ਹੀ ਉਹਨੇ ਪਹਿਲਾਂ ਉਹਨੂੰ ਫੜਾ ਦਿੱਤੇ। ਬੰਦਾ ਤੁਰਨ ਲੱਗਦਾ ਵਾ, ਫਿਰ ਉਹਦੇ ਘਰ ਵਾਲੇ ਦੇ ਸਾਹਮਣੇ ਦਿੰਦੇ। ਹੁਣ ਉਹਨੇ ਇਹ ਕਹਿਣਾ ਮੇਰੀ ਮਾਂ ਨੇ ਦਿੱਤੇ, ਭਰਾ ਭਰਜਾਈ ਮੈਨੂੰ ਵੱਖਰੇ ਦੇਣ।
ਮੇਰੀ ਸੁਣ ਮੇਰੀ ਸੁਣ ਗੱਲ, ਮੰਮੀ ਨੂੰ ਨਹੀਂ ਪਤਾ ਸੀ ਰਾਧਾ ਨੇ ਅੱਜ ਜਾਣਾ ਵਾ ਜਾਂ ਉਹਨੂੰ ਫੋਨ ਆਉਣਾ ਵਾ। ਰਾਧਾ ਨੇ ਤੇ ਤੇਰੇ ਨਾਲ ਤਾਂ ਗੱਲ ਕੀਤੀ ਵੀ ਭਾਬੀ ਫੋਨ ਆਉਂਦਿਆ ਮੈਂ ਵੀ ਜਾਵਾਂ, ਕਿੰਨੇ ਦਿਨਾਂ ਦੀ ਤੇ ਆਈ ਆ।
ਕੱਲ ਵੀ ਹੋਈ ਸੀ ਗੱਲ, ਪਰਸੋਂ ਵੀ ਹੋਈ ਸੀ ਗੱਲ ਵੀ ਮੈਂ ਚੱਲ ਜਾਣਾ ਪਰਸੋਂ ਚੌਥ ਤੱਕ, ਵੀ ਮੇਰੇ ਘਰ ਵਾਲੇ ਨੇ ਆਉਣਾ।
ਹੂੰ ਹੂੰ
ਤੇ ਜਾਂ ਮਾਤਾ ਐਉਂ ਕਰਦੀ ਵੀ ਮੈਨੂੰ ਕੁਛ ਦੇ ਕੇ ਜਾਂਦੀ ਵੀ ਸੀਮਾ ਜੇ ਇਹਦਾ ਬਣ ਗਿਆ ਜਾਂ ਇਹਦਾ ਘਰ ਵਾਲਾ ਲੈਣ ਆ ਗਿਆ ਤੇ ਅੱਲਾ ਫੜ ਤੈਨੂੰ ਪਿਆਰ ਦੇ ਦੀ। ਹੁਣ ਕੀ ਗੱਲ, ਸਾਰੀਆਂ ਜ਼ਿੰਮੇਵਾਰੀਆਂ ਸਾਡੀਆਂ ਹੀ ਆ। ਉਹ ਦੂਜੀ ਦਾ ਪਤਾ Shammi ਦਾ, ਆਰਾਮ ਨਾਲ ਸਾਈਡ ਤੇ ਹੋ ਕੇ ਬਹਿ ਗਈ ਆ। ਉਹਨੂੰ ਕੋਈ ਪਤਾ ਨਹੀਂ ਵੀ ਨਨਾਣ ਇੱਕ ਕੱਲੀ ਕੱਲੀ ਆ, ਕਿਵੇਂ ਮਿਲਣਾ ਵਰਤਣਾ, ਕੀ ਦੇਣਾ ਲੈਣਾ। ਉਹਨੂੰ ਪਤਾ ਵਾ ਉਧਰ ਹੈਗੀ, ਰੋਟੀਆਂ ਵੀ ਇਧਰੋਂ ਖਾ ਕੇ ਜਾਂਦੀ, ਚਾਹ ਵੀ ਇਧਰੋਂ ਪੀ ਕੇ ਜਾਂਦੀ, ਉਧਰ ਜਾਂਦੀ ਆ ਤੇ ਭਾਬੀ ਨੂੰ ਮਿਲ ਆਉਂਦੀ ਆ, ਫਾਰਮੈਲਿਟੀ ਉਹ ਵੀ ਪੂਰੀ ਕਰ ਦਿੰਦੀ, ਬਹਿ ਜਾ ਚਾਹ ਬਣਾਵਾਂ ਤੇ ਬਹਿ ਜਾ ਰੋਟੀ ਬਣਾਵਾਂ। ਕਦੀ
ਤੇ ਤੂੰ ਇਸ ਤਰ੍ਹਾਂ ਕਰ ਹਾਂ, Shammi ਨਾਲ ਵੱਲ ਚੱਲ ਜਾ, ਉਹਨੂੰ ਪੁੱਛ Shammi ਨੂੰ ਵੀ ਇਹ ਰਾਧਾ ਚੱਲੀ ਆ, ਜੇ ਤੁਸੀਂ ਕੁਝ ਦੇਣਾ ਤੇ ਦੱਸ ਦੋ।
ਅੱਛਾ, ਹੁਣ ਮੈਂ ਕਵਾਂ ਵੀ ਕੁਛ ਦੇਣਾ ਤੇ ਦੱਸ ਦੋ, ਉਹਦਾ ਨਹੀਂ ਫਰਜ਼ ਵੀ ਦੀ ਰਾਧਾ ਕਹਿ ਕੇ ਆਈ ਆ, ਸਵੇਰੇ ਗਈ ਆ ਵੀ ਭਾਬੀ ਅੱਜ ਮੈਂ ਚੱਲ ਜਾਣਾ ਤੇ ਮੈਂ ਆਵਾਂ ਵੀ ਮੰਮੀ ਘਰ ਨਹੀਂ ਹੈਗੇ, ਦੀਦੀ ਦੱਸੋ ਕੀ ਦੇਣਾ ਵਾ।
ਨਹੀਂ ਤੇ Shammi ਭਾਬੀ ਨੂੰ ਪਤਾ ਵਾ ਰਾਧਾ ਜਾਣਾ, ਰਾਧਾ ਨੇ ਜਾਣਾ?
ਤੇ ਰਾਧਾ ਸਵੇਰੇ ਹੋ ਕੇ ਆਈ ਆ, ਕਹਿ ਕੇ ਆਈ ਆ ਵੀ ਅੱਜ ਫੋਨ ਆਇਆ, ਸ਼ਾਮ ਤੱਕ ਕਹਿੰਦੇ ਆ ਮੈਂ ਆ ਜਾਣਾ, ਤੇ ਜੇ ਨਾ ਆਏ ਫੇਰ ਨਹੀਂ ਜਾਣਾ, ਤੇ ਜੇ ਆ ਗਏ ਤੇ ਮੈਂ ਚੱਲ ਜਾਣਾ। ਪਰ ਇੰਨਾ ਵੀ ਪਤਾ ਵਾ ਵੀ ਮੰਮ- ਮੰਮੀ ਘਰ ਨਹੀਂ ਹੈਗੇ।
ਤੇ ਇਹ ਤੇ ਚਾਹੀਦਾ ਨਾ Shammi ਨੂੰ ਸੋਚਣਾ ਵੀ ਆਪਾਂ ਰਾਧਾ ਨੂੰ ਕੁਛ ਨਾ ਕੁਛ ਦਈਏ।
ਉਂਝ
ਤੇ ਰਾਣਾ ਉਸ ਤਰ੍ਹਾਂ ਤੇ ਕਹਿੰਦਾ ਵੀ ਬੜਾ ਫੜੀਆਂ ਬੜਾ ਫੜਾ ਮਾਰਦਾ ਵਾ।
ਉਂਝ ਨਾ ਹਰ ਪਾਸੇ ਕਹਿੰਦੇ ਆ ਜਿੰਨਾ ਖਰਚੇ ਆ ਨਾ ਆਪਾਂ ਹੀ ਕਰਦੇ ਆ, ਇਹ ਤਾਂ ਕੁਝ ਕਰਦੇ ਨਹੀਂ ਹੈਗੇ। ਤੇ ਇੰਨਾ ਨਹੀਂ ਸਮਝ ਆਉਂਦਾ ਵੱਖ ਤੇ ਇਹ ਹੋ ਗਈ ਆ। ਕੋਈ ਵੀ ਪ੍ਰਾਹੁਣਾ ਆਉਣਾ ਹੋਏ ਨਾ ਕਿਸੇ ਨੇ ਵੀ, ਆ ਜਿਹੜਾ ਡੱਬਾ ਵੀ ਆਇਆ ਜੀ ਵਿਆਹ ਦਾ, ਉਹਨਾਂ ਨੇ ਵੀ ਇੱਧਰ ਹੀ ਆਉਣਾ ਜਿੱਥੇ ਸੱਸ ਮਾਂ ਵਾ, ਉਹ ਤੇ ਸਾਈਡ ਤੇ ਹੋ ਕੇ ਬਹਿ ਗਈ।
ਹੂੰ
ਕੋਈ ਖਰਚਾ ਨਹੀਂ, ਬਸ ਇੱਕੋ ਹੀ ਪੇਕੇ ਸਾਂਭਦੀ ਜੇ ਆਪਣੇ। ਪੇਕੇ ਆ ਗਏ ਚਲ ਗਏ, ਆ ਗਏ ਚਲ ਗਏ, ਹੋਰ ਇਹਨੂੰ ਸਹੁਰਿਆਂ ਦੀ ਰਿਸ਼ਤੇਦਾਰੀ ਦਾ ਕੋਈ ਪਤਾ ਨਹੀਂ ਆ।
ਯਾਰ ਅੱਗੇ ਮੈਨੂੰ ਪਤਾ ਨਹੀਂ ਕਿੰਨੀਆਂ ਟੈਨਸ਼ਨਾਂ ਹੈਗੀਆਂ ਵਾ, ਇੱਕ ਇਹਨਾਂ- ਇਹਦਾ ਨਹੀਂ ਸਮਝ ਲੱਗਣ ਦੀ ਰਾਣੇ ਹੋਣਾ ਦੀ ਕੀ ਕਰਨ ਕੀ ਦਏ ਆ। ਆ ਬੰਦਾ ਪੁੱਛੇ ਨਿਆਣਾ ਵਾ, ਇਹਨੂੰ ਇਹ ਨਹੀਂ ਪਤਾ ਵੀ ਭੈਣ ਆਈ ਆ ਤੇ ਉਹਨੂੰ ਚਾਰ ਪੈਸੇ ਦੇਵਾਂ ਮੈਂ ਵੀ ਹੱਥ 'ਚ, ਜੇ ਉਹਨੇ ਵਾਪਸ ਜਾਣਾ ਤੇ ਖਾਲੀ ਹੱਥ ਜਾਊਗੀ।
ਕੋਈ ਨਹੀਂ,
ਮੰਮੀ ਨੇ ਤੇ ਸੂਟ ਦੇਤਾ ਵਾ, ਤੇ ਇਸ ਤਰ੍ਹਾਂ ਕਰੀ ਤੂੰ ਵੀ ਨਾ ਕੁਛ ਦੇ ਦੇ, ਪੰਜ ਸੌ ਰੁਪਇਆ ਦੇ ਦੇਣੇ ਰਾਧਾ ਨੂੰ, ਬਹੁਤੀ ਗੱਲ ਆ। ਤੇ ਤੇ ਉੱਧਰੋਂ ਰਾਣੇ ਕੋ ਦਵਾ ਜੋ ਮੈਂ ਤੇ ਕਹਿੰਦਾ ਇੱਕ ਵਾਰੀ ਤੂੰ ਹੋ ਕੇ ਆ, Shammi ਦੇ ਕੰਨ 'ਚ ਗੱਲ ਪਾ ਗਿਆ ਵੀ ਉਹਨੇ ਜਾਣਾ ਵਾ, ਕੁਛ ਨਾ ਕੁਛ ਦੋ ਕੁੜੀ ਨੂੰ, ਤੋਰਨਾ ਨਹੀਂ ਆ।
ਇੰਝ ਹੀ ਕਰਨਾ ਪੈਣਾ ਵਾ। ਇਹ ਤੇ ਸਾਈਡ ਤੇ ਹੋ ਕੇ ਬਹਿ ਗਈ ਆ ਨਾ, ਮੈਂ ਇੰਝ ਕਰਨੀ ਆ, ਮੈਂ ਜਾਨੀ ਭਲਾ Shammi ਵੱਲ, ਰਾਧਾ ਨੂੰ ਨਹੀਂ ਕੱਢਦੀ ਕਿ ਲੈ ਜਾ ਨਾਲ ਹੀ ਵੀ ਚੱਲੀ ਉਹ ਕੁੜੀ।
ਮੈਂ- ਨਹੀਂ ਲੈ ਜਾ ਕੇ ਨਾਲ ਹੀ, ਤੇ ਉੱਥੇ ਰਾਣਾ ਵੀ ਤੇ ਹੋਊਗਾ, ਰਾਣੇ ਨਾਲ ਗੱਲ ਕਰੀ, ਉਹਨੂੰ ਕਹ ਦਿਓ ਭਾਜੀ ਕੁਛ ਨਾ ਕੁਛ ਦੇਣਾ ਤੇ।
ਆਹੋ, ਮੈਂ ਜੇ ਘਰ ਹੋਏਗਾ ਤੇ ਫੇਰ ਹੀ ਗੱਲ ਕਰੂੰਗੀ। ਤੇ ਅੱਬਲ ਤੇ ਉਹਦੇ ਕੋਲ ਸਭ ਕੁਝ ਹੁੰਦਾ ਵਾ, ਇਹ ਥੋੜੀ ਉਹਨੇ ਕਹਿ ਦੇਣਾ ਵਾ ਵੀ ਉਹ ਪੈਲੀਆਂ 'ਚ ਗਿਆ ਤੇ ਪੈਸੇ ਵੀ ਨਾਲ ਲੈ ਗਿਆ। ਵਾਧੂ ਹੈ Shammi ਕੋ ਸਭ ਕੁਛ ਆ। ਮੈਂ ਕਹੂੰਗੀ ਕੁੜੀ ਨੇ ਜਾਣਾ ਹੀ ਤੇ ਉਹਦੇ ਘਰ ਵਾਲੇ ਨੇ ਆਉਣਾ ਹੀ ਤੇ ਸ਼ਾਮ ਨੂੰ ਆਈ ਘਰ ਇੱਧਰ ਤੇ ਤੋਰ ਦਈਏ ਆਪਾਂ ਦੋਵੇਂ ਜਾਣੀਆਂ, ਭਰਜਾਈਆਂ ਦਾ ਫਰਜ਼ ਨਿਭਾਈਏ।
ਤੈਨੂੰ ਨਾ ਮੈਂ ਇੱਕ ਮੇ
ਇਹ ਥੋੜੀ ਆ ਵੀ ਸੱਸ ਨਹੀਂ ਹੈਗੀ ਤੇ ਆਪਾਂ ਫਰਜ਼ ਨਹੀਂ ਨਿਭਾਉਣਾ, ਆਪਾਂ ਹੀ ਫਰਜ਼ ਨਿਭਾਉਣਾ ਵਾ। ਤੇ ਮੈਂ ਕਹੂੰਗੀ ਆ ਜੀ ਤੇ ਦੋਵੇਂ ਜਣੀਆਂ ਉਹਨੂੰ ਤੋਰ ਦਈਏ।
ਅੱਛਾ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ, ਮੈਨੂੰ ਟੈਨਸ਼ਨ ਪਤਾ ਕਾਹਦੀ ਆ? ਮੈਨੂੰ ਟੈਨਸ਼ਨ ਹੈਗੀ, ਰਾਧਾ ਨੇ ਟੈਨਸ਼ਨ ਦਿੱਤੀ ਮੈਨੂੰ।
ਕਾਹਦੀ?
ਉਹ ਯਾਰ, ਮੰਮੀ ਨੇ ਇਹਨੂੰ ਸਾਰੀਆਂ ਗੱਲਾਂ ਕੀਤੀਆਂ ਵੀ ਮੈਨੂੰ ਦੁੱਧ ਦਾ ਗਲਾਸ ਨਹੀਂ ਦਿੰਦੇ, ਮੈਨੂੰ ਦਵਾਈ ਨਹੀਂ ਦਿੰਦੇ, ਮੇਰੇ ਦੰਦ ਨਹੀਂ ਲਵਾਉਂਦੇ।
ਮਾਤਾ ਨੂੰ ਇਹ ਨਹੀਂ ਪਤਾ ਵੀ
ਮੇਰੀ ਗੱਲ ਸੁਣ, ਮੇਰੀ ਗੱਲ ਤੇ ਸੁਣ। ਮੈਂ ਸੌਦਾ ਪਾ ਪਾ ਕੇ ਦਿੰਨੀ ਆ ਤੇ ਜੇ ਮੈਨੂੰ ਸੈਲਰੀ ਨਹੀਂ ਮਿਲੀ, ਰਾਧਾ ਨੂੰ ਵੀ ਪਤਾ ਸੀ, ਮੈਂ ਦੱਸਿਆ ਵੀ ਮੈਨੂੰ ਸੈਲਰੀ ਨਹੀਂ ਮਿਲੀ, ਤਾਂ ਵੀ ਰਾਧਾ ਕਹਿੰਦੀ ਨਹੀਂ, ਤੁਸੀਂ ਮੰਮੀ ਦਾ ਧਿਆਨ ਹੀ ਨਹੀਂ ਰੱਖਦੇ। ਆ ਬੰਦਾ ਪੁੱਛੇ, ਇਹੋ ਜਿਹੇ ਕੰਨ ਭਰਤੇ ਮਾਤਾ ਨੇ।
ਦੁੱਧ ਸਾਡੇ ਕੋਲ ਕੋਈ ਘਾਟਾ ਵਾ ਦੁੱਧ ਦਾ? ਇੰਨੀਆਂ ਮੱਝਾਂ ਪਿੰਡ ਸਾਡੀਆਂ, ਹੁਣ ਤੁਹਾਨੂੰ ਪਤਾ ਵਾ ਦੁੱਧ ਨਹੀਂ ਉਹ ਦੇਣ ਦੀਆਂ, ਆਪਾਂ ਤੇ ਆਪ ਮੁੱਲ ਲੈ ਲੈ ਕੇ ਪੀਂਦੇ ਆ।
ਤੇ
ਤੇ ਹੁਣ ਜਿੰਨਾ ਕੁ ਹਿੱਸੇ ਆਉਂਦਾ ਮਾਤਾ ਨੂੰ ਓਨਾ ਕੁ ਦੇਣਾ। ਮਾਤਾ ਵਾਲੀਆਂ ਮੱਝਾਂ ਸੂਣ ਵਾਲੀਆਂ ਵਾ, ਸਾਡੀਆਂ ਉਂਝ ਨਹੀਂ ਦੇਣ ਦੀਆਂ ਜੇ ਦੁੱਧ, ਤੇ ਆਪਾਂ ਬਾਜ਼ਾਰੋਂ ਲੈ ਕੇ ਲੈਂਦੇ। ਮਾਤਾ ਇੰਨਾ ਨਹੀਂ ਕਹਿੰਦੀ ਵੀ ਤਾਂ ਵੀ ਮੈਨੂੰ ਸੀਮਾ ਕੱਪ ਇੱਕ ਦਿੰਦੀ ਰਾਤੀ ਸੌਣ ਲੱਗੇ, ਉਹ ਮੈਂ ਤਾਂ ਦਿੰਦੀ ਵੀ ਉਹਨੇ ਦਵਾਈ ਉਹ ਜਿਹੜੀ ਹੈ ਨਾ ਦੁੱਧ ਨਾਲ ਖਾਣੀ ਹੁੰਦੀ ਆ। ਫੇਰ ਵੀ ਕੁੜੀ ਦੇ ਕੰਨ 'ਚ ਹਰੇਕ ਗੱਲ ਪਾਉਂਦੀ ਆ ਵੀ ਇਹ।
ਪਰ ਮੈਂ ਤੈਨੂੰ ਇੱਕ ਗੱਲ ਕਵਾਂ, ਰਾਣੇ ਨੇ ਵੀ ਮੱਥੇ ਤੇ ਅੱਖਾਂ ਰੱਖ ਲਈਆਂ। ਰਾਣੇ ਨੂੰ ਪਤਾ ਵੀ ਇਹਨਾਂ ਦੀਆਂ ਮੱਝਾਂ ਦੁੱਧ ਨਹੀਂ ਦੇਂਦੀਆਂ, ਵੀ ਚੱਲ ਵੀਰੇ ਤੂੰ ਹੀ ਦੁੱਧ ਸਾਡੇ ਕੋਲ ਲੈ ਲਓ। ਉਹਨੂੰ ਪਤਾ ਵੀ ਆ।
ਆਪਾਂ ਨਹੀਂ ਲੈਂਦੇ।
ਪਰ
ਕਿੱਲੋ ਦੁੱਧ ਲੈ ਕੇ ਨਾ ਤੇ ਉਹਦੀ ਵੋਟੀ ਨੇ ਨਾ ਗਲੀ ਗਲੀ ਸੁਣਾਉਣਾ ਵਾ ਸਾਰਿਆਂ ਨੂੰ, ਹੋਰ ਤੇ ਕਿਸੇ ਨੂੰ ਸੁਣਾਏ ਨਾ ਸੁਣਾਏ, ਅਮਰਜੀਤ ਆਂਟੀ ਨੇ ਜਾ ਕੇ ਪਹਿਲਾਂ ਸੁਣ ਕੇ ਆਉਣਾ ਤੇ ਉਹਨੇ ਕਹਿਣਾ ਹੈ ਨਹੀਂ ਤੁਸੀਂ ਅੱਜ ਕੱਲ ਉਹਨਾਂ ਕੋਲ ਦੁੱਧ ਲੈਂਦੇ ਜੇ, ਤੇ ਉਹਨਾਂ ਨੂੰ ਤੇ ਘਰੋਂ ਤੇ ਹੀ ਕੱਢ ਦਿੱਤਾ। ਉਹ ਤਾਂ ਹੈ ਵੀ ਜਨਾਨੀ ਉਹ ਜਿਹੀ ਜਿਹੜੀ ਮੂੰਹ ਤੇ ਗੱਲ ਮਾਰਨ ਵਾਲੀ ਆ। ਚੰਗਾ ਸਗੋਂ ਨਹੀਂ ਲੈਂਦੇ, ਸਾਨੂੰ ਮੁੱਲ ਹੀ ਸਹੀ ਆ।
ਉਹ ਸ਼ਦੈਣੇ, ਮੈਂ ਤੇ ਤਾਂ ਕਹਿੰਦਾ ਵਾਂ ਵੀ ਇਹ ਤੇ ਘਰ ਵਾਲੀ ਗੱਲ ਆ, ਇਸ ਤਰ੍ਹਾਂ ਹੀ ਪਿਆਰ ਵਧੂਗਾ ਹੌਲੀ ਹੌਲੀ। ਜੇ ਆਪਾਂ ਇੱਕ ਦੂਜੇ ਨੂੰ ਚੀਜ਼ ਦਵਾਂਗੇ ਲਵਾਂਗੇ ਫੇਰ ਹੀ ਵਧੂਗਾ ਪਿਆਰ। ਕਿ
ਤੁਸੀਂ ਕਹਿੰਦੇ ਹੋ ਨਾ ਪਿਆਰ ਵਧੇਗਾ, ਪਿਆਰ ਉਦੋਂ ਹੀ ਵੱਧ ਜਾਂਦਾ ਜੇ ਇਹ ਘਰੋਂ ਨਾ ਆ ਜਾਂਦੀ ਤੇ ਸਹਿਮਤੀ ਨਾਲ ਤੁਰੀ ਰਹਿੰਦੀ ਸਾਡੇ ਨਾਲ। ਆਪਾਂ ਦੋਵੇਂ ਜਣੀਆਂ ਰਲ ਮਿਲ ਕੇ ਕੰਮ ਕਰਦੀਆਂ, ਨਾ ਕੰਮ ਸੋਰ ਬਣਦੀ ਤੇ ਨਾ ਇਹ ਇੱਥੋਂ ਤੱਕ ਗੱਲ ਆਉਂਦੀ, ਤੇ ਪਿਆਰ ਤਾਂ ਉਦੋਂ ਹੀ ਵੱਧ ਜਾਣਾ। ਜਦੋਂ ਆਪਾਂ ਘਰੋਂ ਹੀ ਪੈਰ ਪੁੱਟ ਲਿਆ ਤੇ ਪਿਆਰ ਖਤਮ ਹੋ ਗਿਆ, ਫਿਰ ਤੂੰ ਕੌਣ ਤੇ ਮੈਂ ਕੌਣ, ਫਿਰ ਤੇ ਜਿਵੇਂ ਸੱਤ ਬਗਾਨੇ ਨਹੀਂ ਮਿਲਦੇ। ਠੀਕ ਆ, ਜੇ ਉਹਨੇ ਵੇਖਿਆ ਤੇ ਸਤਿ ਸ਼੍ਰੀ ਅਕਾਲ ਕਰ ਦੇਣੀ ਆ, ਨਹੀਂ ਤੇ ਆਪਾਂ ਨਹੀਂ ਕਰਨੀ। ਅਨਗੋਰ ਮਾਰਦੀ ਆ Shammi ਹੁਣ।
ਚੱਲ ਜਾ ਹੁਣ, ਬਹੁਤੀਆਂ ਗੱਲਾਂ ਨਾ ਕਰ, ਜਾ ਉਧਰ ਹੋ ਕੇ ਆ, ਰਾਧਾ ਨੂੰ ਲੈ ਜਾ ਨਾਲ ਹੀ।
ਰਾਧਾ ਨੂੰ ਰਹਿਣ ਦੋ, ਹੁਣ ਮੈਂ ਕੁੜੀ ਸਾਹਮਣੇ ਥੋੜੀ ਕਹਿਣਾ ਵਾ, ਮੈਂ ਤਾਂ ਉਂਝ ਹੀ ਕਹੂੰਗੀ ਵੀ ਮੈਨੂੰ ਕੰਮ ਆ ਉਧਰ ਤੇ ਛੋਟੀ ਭਾਬੀ ਵੱਲ ਤੇ ਮੈਂ ਜਰਾ ਕੁ ਚੱਲੀ ਆਂ, ਤੂੰ ਘਰ ਦਾ ਵੇਖ। ਜੇ ਉਹਦਾ ਮਗਰੋਂ ਘਰ ਵਾਲਾ ਆ ਗਿਆ, ਉਹਨੇ ਕਹਿਣਾ ਦੋਵੇਂ ਨਿਕਲ ਗਈਆਂ। ਮੈਂ ਇਕੱਲੀ ਜਾਂਦੀ ਆ।
ਨਹੀਂ ਤੇ ਮੇਰੀ ਸੁਣ ਗੱਲ, ਮੇਰੀ ਗੱਲ ਸੁਣ, ਉਹਨਾਂ ਨੂੰ ਫਿਰ ਸੁਣਾ ਦੇ ਦੀ ਵੀ ਉਹਦੇ ਘਰ ਵਾਲੀ ਨੂੰ ਆਉਣਾ ਤੇ ਇੱਧਰ ਹੀ ਆ ਜਿਓ।
ਇਹ ਮੈਂ ਇਹ ਥੋੜੀ ਕਹਿਣਾ ਵਾ ਵੀ ਤੋਰ ਉਹਨੂੰ, ਮੈਂ ਉਹਨੂੰ ਇਹੋ ਹੀ ਕਹਿਣਾ ਵਾ ਵੀ ਮੰਮੀ ਘਰ ਹੈ ਨਹੀਂ ਹੈ ਤੇ ਭਾਬੀਆਂ ਦਾ ਫਰਜ਼ ਨਿਭਾਈਏ, ਤੇ ਤੂੰ ਆ ਜੀ, ਆਉਣ ਵਾਲਾ ਵਾ ਤੇ ਤੂੰ ਪਹਿਲੋਂ ਹੀ ਆ ਜਾ ਤੇ ਰੋਟੀ ਪਾਣੀ ਨਾਲੇ ਤਿਆਰ ਕਰ ਲੈਂਦੀਆਂ ਦੋਵੇਂ ਜਣੀਆਂ। ਭਲਾ ਵੇਖ ਨੀ ਕਿੱਥੋਂ ਬੋਲਦੀ ਆ।
ਚੱਲ ਠੀਕ ਆ, ਵੇਖ ਲੈਂਦੇ ਆ।
ਤੁਸੀਂ ਅੱਜ ਛੁੱਟੀ ਲਈ ਹੈ ਨਾ?
ਆਹੋ, ਤੇ ਛੁੱਟੀ ਕਰਨੀ ਪੈਣੀ ਆ। ਰਾਧਾ ਜੇ ਘਰ ਵਾਲੇ ਨੇ ਆਉਣਾ ਤੇ ਮੈਂ ਜੇ ਘਰ ਹੀ ਨਾ ਆਊਂਗਾ ਤੇ ਮੈਂ ਕਹਿਣਾ ਲੈ ਤੇਰਾ ਭਰਾ ਤੇ ਘਰੇ ਨਹੀਂ, ਤੈਨੂੰ ਪਤਾ ਤਾਂ ਹੈਗਾ ਵਾ, ਮਸਾਂ ਮਸਾਂ ਇਹਨਾਂ ਦੀ ਬਣੀ ਆ ਗੱਲ।
ਆਹੋ, ਤਾਂ ਹੀ ਮੈਂ ਕਿਹਾ ਨਾ ਆਪਾਂ ਰੋਟੀ ਪਾਣੀ ਨੂੰ ਲੱਗੇ ਰਹਿਣਾ। ਇਹ ਉਹਨੇ ਕਹਿਣਾ ਮੈਂ ਇਕੱਲਾ ਥੋੜੀ ਇੱਥੇ ਬਹਿਣ ਆਇਆ ਵਾਂ, ਸਹੁਰਿਆਂ ਨੇ ਤਾਂ ਕਿਤੇ ਕਦਰ ਨਹੀਂ ਮੇਰੀ ਕੀਤੀ, ਅੱਗੇ ਸੱਸ ਉਂਝ ਨਹੀਂ ਘਰ ਹੈਗੀ ਤੇ ਆ ਵੀ ਤੁਰ ਪਿਆ ਭਰਾ ਵੀ ਉਹਦਾ।
ਨਹੀਂ, ਮੈਂ ਉਹ ਰਾਣੇ ਨੂੰ ਜ਼ਰੂਰ ਕਹਿ ਕੇ ਆਈ, ਉਹ ਵਿੱਚ ਹੋਣਾ ਜ਼ਰੂਰੀ ਆ।
ਜੇ ਹੋਏਗਾ ਨਾ ਤੇ ਮੈਂ ਕਹਿ ਕੇ ਆਉਂਗੀ ਵੀ ਦੋਵੇਂ ਜਣੇ ਆਇਓ, ਠੀਕ ਹੈ ਨਾ?
ਮੇਰੀ ਗੱਲ ਸੁਣ, ਨਾ ਵੀ ਹੋਵੇ ਤੇ Shammi ਨੂੰ ਸੁਣਾ ਦੇ ਦੀ ਹੈ ਯਾਰ।
ਤੇ ਤੁਸੀਂ ਫੋਨ ਕਰ ਦੋ ਰਾਣੇ ਨੂੰ, ਜੇ ਪਿੰਡ ਹੈ ਤਾਂ ਉਹਨੂੰ ਕਹੇਗਾ ਆ ਉਹਦੇ ਘਰ ਵਾਲੇ ਨੇ ਆਉਣਾ ਵਾ। ਤੁਹਾਡਾ ਨਹੀਂ ਕੋਈ ਫਰਜ਼ ਹੈਗਾ? ਵੱਡਾ ਭਰਾ ਜੇ ਤੁਸੀਂ।
ਤੈਨੂੰ ਕੀ ਲੱਗਦਾ ਮੇਰੇ ਕਹਿਣ ਤੇ ਉੱਥੇ ਵੇਲੇ ਆ ਜਾਊਗਾ? ਉਹ ਮੇਰੀ ਗੱਲ ਨਹੀਂ ਮੰਨਦਾ, ਉਹ ਅੱਜ ਕੱਲ੍ਹ Shammi ਦੀ ਗੱਲ ਮੰਨਦਾ।
ਇੱਕ ਵਾਰ ਮੈਂ
ਜੇ Shammi ਭਾਬੀ ਕਹਿ ਕਹੂਗੀ ਨਾ ਤੇ ਉਹਨੇ ਆ ਜਾਣਾ ਵਾ।
ਇੱਕ ਵਾਰੀ ਤੁਸੀਂ ਆਪਣੇ ਤੌਰ ਤੇ ਕਰ ਦੋ ਤੇ ਇੱਕ ਵਾਰੀ ਮੈਂ Shammi ਦੇ ਕੰਨੀ ਕੱਢ ਆਉਂਦੀ ਆ, ਵੀ ਉਹ ਵੀ ਕਹੇਗੀ ਤੇ ਉਹਨੇ ਕਹਿਣਾ ਆ ਮੈਨੂੰ ਵੀਰ ਦਾ ਵੀ ਫੋਨ ਆਇਆ, ਗੱਲ ਖਤਮ।
ਚੱਲ ਠੀਕ ਆ, ਮੈਂ ਕਰ ਦਿੰਦਾ ਫੋਨ, ਜਾ ਤੂੰ।
ਦੋਨਾਂ ਪਾਸੇ ਇੱਕ ਪਾਸੇ ਕਰ ਦਿਓ ਤੁਸੀਂ ਵੀ ਫੋਨ, ਤੇ ਮੈਂ ਜਾਨੀ ਆ ਠਹਿਰ ਕੇ ਥੋੜਾ ਜਿਹਾ ਨਾ ਕੰਮ ਵੇਖ ਜਾ, ਸਬਜੀ ਸੁਬਜੀ ਕੱਟਣ ਵਾਲੀ ਮੈਂ ਕੱਟ ਜਾ ਤੇ ਫਿਰ ਆ ਕੇ ਤੜਕਾ ਲਾਉਣੀ ਆ।
ਹਾਂ ਚੱਲ ਠੀਕ ਆ।
ਠੀਕ ਆ, ਤੇ ਫੋਨ ਕਰੋ ਉਹਨੂੰ।
ਕਦੋਂ ਕੁ ਆਉਣਾ ਤੁਸੀਂ? ਆਹੋ, ਤੇ ਸਬਜ਼ੀ ਸੁਬਜੀ ਲੈ ਆਇਓ ਫਿਰ, ਗੋਭੀ ਦੀ ਲੈ ਆਇਓ ਅੱਜ। ਆਹੋ, ਆਲੂ ਨਵੇਂ ਵਾਲੇ ਲਿਆਇਓ, ਉਦਣ ਵੀ ਤੁਸੀਂ ਪੁਰਾਣੇ ਆਲੂ ਲੈ ਆਏ ਤੇ ਮੈਂ ਨੀ ਫਿਰ ਵਰਤੇ, ਸੁੱਟ ਤੇ ਮੈਂ ਪੰਜ ਛੇ ਜਿਹੜੇ ਹੈਗੇ ਸੀ। ਟਮਾਟਰ ਤੇ ਹੈਗੇ ਥੋੜੇ ਜਿਹੇ। ਹੂੰ, ਗੰਢੇ ਲੈ ਆਇਓ ਤਿੰਨ ਚਾਰ ਕਿੱਲੋ। ਆਹੋ, ਇਕੱਠੇ ਲੈ ਆਇਓ ਥੋੜੇ, ਫਿਰ ਰੋਜ਼ ਮੁੱਕੇ ਰਹਿੰਦੇ ਕਿਸੇ ਵੇਲੇ, ਤੁਸੀਂ ਫਿਰ ਪੈਲੀ ਚੋਂ ਘਰ ਨਹੀਂ ਆਉਂਦੇ ਤੇ ਮੈਂ ਇਕੱਲੀ ਇੱਥੇ ਕੀ ਕਰਾਂ ਦੱਸ। ਅੱਗੇ ਤਾਂ ਦੋ ਜਣੀਆਂ ਹੁੰਦੀਆਂ, ਚੱਲ ਆਪ ਸਮਾਨ ਸਮੂਨ ਫੜ ਲਿਆਈਦਾ ਸੀ। ਹੂੰ। ਚਲੋ ਠੀਕ ਆ, ਆ ਜਿਓ ਫਿਰ ਛੇਤੀ ਹੈਂ। ਆਹੋ, ਲੈ ਆਇਓ ਜਿਹੜੀ ਸਬਜ਼ੀ ਹੋਰ ਖਾਣੀ ਆ, ਮੈਂ ਤੁਹਾਨੂੰ ਆਖਿਆ ਆਲੂ ਗੋਭੀ ਮੇਰੇ ਵੱਲੋਂ ਲੈ ਆਇਓ। ਚੰਗਾ ਚੰਗਾ, ਠੀਕ ਆ। Okay okay.
ਕਿੱਥੇ ਵੜੀ ਆ Shammi?
ਉੱਠਾਂ, ਲੱਸਾਂ ਲੁੱਸਾਂ ਨਹੀਂ ਛਿੱਲਾਂ।
ਲੈ, ਇੱਥੇ ਬੈਠੀ ਆ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਜੇ?
ਹਾਂ, ਧੁੱਪੇ ਬੈਠੀ ਆ।
ਹਾਂਜੀ ਹਾਂਜੀ।
ਹਮ, ਧੁੱਪ ਸੇਕੀ ਜਾਂਦੀ ਆ। ਮੈਂ ਕਿਹਾ ਜਾਵਾਂ Shammi ਵੱਲ, ਮੰਮੀ ਗਏ ਕੱਲ ਤੇ ਗੇੜਾ ਹੀ ਨਹੀਂ ਮਾਰਿਆ ਤੂੰ।
ਅੱਛਾ, ਚੱਲ ਗਈ ਰਾਧਾ?
ਰਾਧਾ ਕਿੱਥੇ ਚਲ ਗਈ ਆ?
ਹਾਂ।
ਰਾਧਾ ਆਈ ਤੇ ਆਈ ਸਵੇਰੇ ਤੇਰੇ ਵੱਲ।
ਆਹੋ, ਤੇ ਆਖਣ ਡਈ ਨਾ ਮੈਂ ਚੱਲ ਜਾਣਾ ਅੱਜ, ਤੇ ਮੈਂ ਕਿਹਾ ਚੱਲ ਗਈ ਆ।
ਉਹਨੇ ਕਿੱਥੇ ਅਜੇ ਜਾਣਾ ਵਾ, ਫ- ਫੋਨ ਆਇਆ ਉਹਦੇ ਘਰ ਵਾਲੇ ਦਾ ਵੀ ਆਵਾਂਗਾ ਸ਼ਾਮ ਤੱਕ।
ਅੱਛਾ ਅੱਛਾ।
ਹੁਣ ਵੇਖੋ ਕਦੋਂ ਆ ਜਾਂਦਾ, ਭਾਵੇਂ ਦੁਪਹਿਰੇ ਆ ਜਾਏ ਤੇ ਭਾਵੇਂ ਸ਼ਾਮੀ ਆ ਜਾਏ।
ਤੇ ਤੁਸੀਂ ਮੂੰਹ ਚੁੱਕ ਕੇ ਨੂੰ ਆ ਗਏ ਜੇ, ਜੇ ਘਰ ਵਾਲੇ ਨੇ ਆ ਜਾਣਾ ਤੇ ਤੁਸੀਂ ਘਰ ਰਹਿੰਦੇ ਦੀਦੀ।
ਹਾਏ ਹਾਏ, ਤੇ ਤੈਨੂੰ ਵੀ ਤੇ ਦੱਸਣਾ ਸੀ ਨਾ, ਕੱਲ ਨੂੰ ਤੂੰ ਕਹਿਣਾ ਮੇਰੀ ਸੱਸ ਮਾਂ ਘਰ ਨਹੀਂ ਤੇ ਜਠਾਣੀ ਨੇ ਵੀ ਨਹੀਂ ਦੱਸਿਆ ਹੈਗਾ। ਮੈਂ ਕਿਹਾ ਮੈਂ ਕਹਿ ਵਾਂ ਵੀ ਕੁੜੀ ਨੇ ਅੱਜ ਚੱਲ ਜਾਣਾ ਈ ਤੇ ਮੰਮੀ ਘਰ ਨਹੀਂ ਹੈਗੇ ਤੇ ਭਾਬੀ ਦਾ ਫਰਜ਼ ਨਿਭਾ ਅੱਗੇ ਲੱਗ ਕੇ, ਤੇ ਮੈਂ ਤੇ ਤੂੰ ਦੋਵੇਂ ਜਾਨੀਆਂ ਤੋਰੀਏ ਉਹਨੂੰ ਅੱਜ ਸ਼ਾਮੀ।
ਕੀ ਮਤਲਬ ਤੁਹਾਡਾ?
ਹਾਏ ਹਾਏ, ਤੇ ਕੁੜੀ ਨੂੰ ਤੋਰਨਾ ਵਾ ਤੇ ਇੰਜ ਹੀ ਭੇਜ ਦੇਣਾ ਵਾ?
ਅੱਛਾ।
ਸਮਝਦਾਰ ਤੇ ਤੂੰ ਹੈਗੀ ਆ।
ਮੈਂ ਵੀ ਆਖਾਂ ਬੜੀ ਛੇਤੀ ਗੇੜਾ ਲੱਗ ਗਿਆ। ਅੱਗੇ ਤੇ ਮੈਂ ਕਿਹਾ ਕਿਤੇ ਤਿੰਨਾਂ ਮਹੀਨਿਆਂ 'ਚ ਇੱਕ ਗੇੜਾ ਲੱਗਾ ਸੀ, ਤੇ ਆ ਬੜੀ ਛੇਤੀ ਵਾਪਸੀ ਕੀਤੀ।
ਭੈਣ, ਤੂੰ ਗੇੜੇ ਲਾਉਣ ਵਾਲੇ ਕੰਮ ਹੀ ਨਹੀਂ ਨਾ ਕੀਤੇ। ਪਹਿਲਾਂ ਬੋਲ ਚਾਲ ਤੇ ਤੂੰ ਬੰਦ ਰੱਖਿਆ। ਉਦੋਂ ਤੂੰ ਆਈ ਤੇ ਮੇਰਾ ਮਨ ਖੁਸ਼ ਹੋਇਆ ਤੇ ਮੈਂ ਵੀ ਗੇੜਾ ਲਾ ਦਿੱਤਾ। ਮੈਂ ਕਿਹਾ ਚੱਲ ਕੋਈ ਨਹੀਂ। ਤੇ ਅੱਜ ਜੇ ਮੰਮੀ ਹੁੰਦੇ ਤੇ ਮੈਂ ਨਾ ਆਉਂਦੀ, ਉਹ ਤੈਨੂੰ ਕਹਿਣ ਆਉਂਦੇ ਵੀ Shammi ਆਈ, ਉਹਦੇ ਪ੍ਰਾਹੁਣੇ ਨੇ ਆਉਣਾ ਸ਼ਾਮੀ।
ਲੈ ਦੱਸ, ਮੰਮੀ ਉੱਥੇ ਬੈਠੇ ਨੇ ਉਹਨਾਂ ਦੇ, ਭਾਬੀ ਵੱਡੀ ਉੱਥੇ ਬੈਠੀ, ਭਰਾ ਵੱਡਾ ਉੱਥੇ ਬੈਠਾ, ਤੇ ਤੋਰ ਦੋ ਤੁਸੀਂ ਕੁੜੀ ਨੂੰ। ਤੁਸੀਂ ਮੈਨੂੰ ਕੀ ਕਹਿਣ ਆਏ ਜੇ?
ਹਾਏ ਹਾਏ, ਲੈ ਦੱਸ, ਤੂੰ ਕਿਹੜਾ ਦੂਰ ਰਹਿੰਦੀ ਆ? ਹੁਣ ਇੱਕੋ ਗਲੀ 'ਚ ਤੇ ਸਾਡਾ ਘਰ ਆ। ਜੇ ਆਪਾਂ ਤੂੰ ਦੂਰ ਹੁੰਦੀ ਨਾ ਤੇ ਫਿਰ ਮੈਂ ਤੈਨੂੰ ਕਦੀ ਵੀ ਨਾ ਕਹਿਣ ਆਉਂਦੀ ਤੇ ਮੈਂ ਆਪੇ ਤੋਰ ਦੇਣੀ। ਹੁਣ ਤੇਰਾ ਫਰਜ਼ ਬਣਦਾ ਹੀ, ਅਗਲੇ ਨੇ ਕਹਿਣਾ ਛੋਟੀ ਭਾਬੀ ਨੂੰ ਨਹੀਂ ਬੁਲਾਇਆ ਉਧਰੋਂ।
ਮੇਰੀ ਗੱਲ ਸੁਣੋ ਦੀਦੀ, ਉਹ ਕਿਹੜਾ ਆਈ ਆ ਕਿਸੇ ਦਿਨ ਦਿਹਾੜ ਤੇ? ਉਦਾਂ ਹੀ ਰਹਿਣ ਆਈ ਆ ਨਾ ਦੋ ਚਾਰ ਦਿਨ, ਤੇ ਕੀ ਦੇ ਕੇ ਤੋਰਨੀ ਆ? ਆ ਦੋ ਤਿੰਨ ਸੌ ਰੁਪਈਆ ਕੋਲ ਆਊਗਾ ਤੇ ਪਿਆਰ ਦੇ ਛੱਡਿਓ। ਮੇਰੀ ਗੱਲ ਸੁਣੋ, ਅਜੇ ਤੂੰ ਹਾਂ ਸਾਡਾ ਪੰਜ ਹਜ਼ਾਰ ਰੁਪਈਆ ਵੀ ਨਹੀਂ ਦਿੱਤਾ, ਤੇ ਜਾਂ ਤੁਸੀਂ ਏਦਾਂ ਕਰੋ, ਉਹ ਚੋਂ ਦੋ ਤਿੰਨ ਸੌ ਨੂੰ ਪਿਆਰ ਦੇ ਦਿਓ ਤੇ ਬਾਕੀ ਕੱਟ ਕੇ ਤੇ ਸਾਨੂੰ ਭੇਜ ਦਿਓ।
ਨਹੀਂ, ਕਿਹੜਾ ਤੁਹਾਡਾ ਪੰਜ ਹਜ਼ਾਰ?
ਪੰਜ ਹਜ਼ਾਰ ਰੁਪਈਆ ਰਣਜੀਤ ਨੇ ਲੱਕੀ ਭਾਜੀ ਨੂੰ ਦਿੱਤਾ ਆ, ਤੁਸੀਂ ਜਾ ਕੇ ਆਪਣੇ ਬੰਦੇ ਕੋਲੋਂ ਪੁੱਛੋ ਪਹਿਲੇ। ਤੇ ਮੇਰੀ ਗੱਲ ਸੁਣੋ, ਪੈਸੇ ਰੁੱਖਾਂ ਨਾਲ ਨਹੀਂ ਲੱਗੇ। ਕਦੀ ਤੁਹਾਨੂੰ ਉਧਾਰੇ ਦੇ ਦਈਏ, ਕਦੀ ਆਪਾਂ ਨਨਾਣ ਤੋਰ ਦਈਏ, ਕਦੀ ਤੁਹਾਡੀ ਛੋਟੀ ਭੈਣ ਤੋਰ ਦਈਏ। ਸਾਨੂੰ ਵੀ ਇੱਥੇ ਲੋੜ ਆ, ਅਸੀਂ ਵੀ ਸੌਦਾ ਪੱਤਾ ਸੁੱਟਣਾ ਵਾ। ਦੂਜੀ ਗੱਲ, ਤੁਹਾਨੂੰ ਤੇ ਸੌਦਾ ਸੁੱਟ ਦਿੰਦੀ ਮਾਤਾ, ਠੀਕ ਆ?
Shammi ਤੇਰਾ,
ਅੱਧਾ ਕੰਮ ਤੇ ਤੁਹਾਡਾ ਮੰਮੀ ਨੇ ਚੁੱਕਿਆ ਵਾ, ਤੇ ਤੁਹਾਡਾ ਮਗਰ ਖਰਚਾ ਕੀ ਬਚਦਾ ਵਾ? ਤੇ ਜੇ ਤੁਸੀਂ ਕੁੜੀ ਤੋਰ ਵੀ ਦਓਗੇ ਤੇ ਕਿੰਨਾ ਕੁ ਕਿਤੇ ਖਰਚਾ ਆ ਚੱਲਿਆ ਵਾ?
ਮੇਰੀ ਗੱਲ ਸੁਣ, ਜੇ ਮੰਮੀ ਨੇ ਉਦੋਂ ਸੌਦਾ ਹੀ ਲਿਆ ਦਿੱਤਾ ਤੇ ਉੱਥੇ ਹੀ ਖਾਂਦੇ ਆ, ਇੱਧਰ ਥੋੜੀ ਖਾਣ ਆਉਂਦੇ ਆ ਵੀ ਇੱਧਰ ਖਾ ਕੇ ਤੇ ਉੱਧਰ ਜਾਂਦੇ ਸੌਦਾ ਪਾਉਣ।
ਨਹੀਂ, ਉਹਨਾਂ ਨੇ ਬਜ਼ੁਰਗਾਂ ਨੇ ਕਿੰਨਾ ਕੁ ਕਿਤੇ ਖਾ ਲੈਣਾ ਆ? ਦੋ ਫੁਲਕੇ ਆ ਤੇ ਇੰਨੀ ਕੁ ਸਬਜ਼ੀ ਐ, ਤੇ ਕਿੰਨਾ ਸੌਦਾ ਉਦਣ ਉਹ ਬੋਰਾ ਭਰ ਕੇ ਲਿਆਏ ਆ। ਇਸ ਗੱਲ ਦਾ ਤੁਹਾਨੂੰ ਵੀ ਪਤਾ ਵਾ। ਇੱਥੇ ਅਸੀਂ ਆਪ ਹੀ ਕਰਨਾ ਸਾਰਾ ਕੁਛ, ਕਰਤਾ ਧਰਤਾ ਮੇਰਾ ਬੰਦਾ ਹੀ ਆ ਵਿਚਾਰਾ। ਮੈਂ ਤੇ ਆਪ ਨਹੀਂ ਕੁਝ ਕਰਨ ਡਈ ਹੈਗੀ ਹਲੇ, ਤੇ ਉਹਦੀ ਕਮਾਈ ਨਾਲ ਇੱਥੇ ਕਿੰਨਾ ਕੁ ਘਰ ਚੱਲ ਜੂਗਾ?
ਚੱਲ Shammi, ਭਾਵੇਂ ਦੋ ਫੁਲਕੇ ਤੇ ਭਾਵੇਂ ਤਿੰਨ ਫੁਲਕੇ, ਦੁੱਧ ਨਾ ਦੁੱਧ, ਦਹੀਂ ਨਾ ਦਹੀਂ, ਰੋਟੀ ਸਬਜ਼ੀ, ਫਰੂਟ ਨਾ ਫਰੂਟ ਦਈਦਾ। ਕੀ ਗੱਲ, ਕੋਈ ਖਰਚਾ ਨਹੀਂ ਹੈਗਾ? ਮੰਮੀ ਕਹਿੰਦੇ ਮੈਨੂੰ ਸ਼ੂਗਰ ਆ, ਕਦੀ ਪਪੀਤਾ ਚਾਹੀਦਾ ਈ, ਕਦੀ ਅਮਰੂਦ ਚਾਹੀਦਾ ਈ, ਨਾਲ ਫਰੂਟ ਵੀ ਲਿਆ ਕੇ ਦੇਈਦਾ। ਇਹ ਤੇ ਤੈਨੂੰ ਨਜ਼ਰ ਨਹੀਂ ਆਉਂਦਾ, ਦੋ ਫੁਲਕੇ ਤੈਨੂੰ ਨਜ਼ਰ ਆ ਜਾਂਦੇ ਆ। ਤੇ ਮੇਰੀ ਸੁਣ ਲੈ ਗੱਲ, ਜਿਹੜੇ ਦੋ ਪੰਜ ਹਜ਼ਾਰ ਹੈ ਨਾ, ਉਹ ਆਪੀ ਰਾਣਾ ਗੱਲ ਕਰੇ ਆਪਣੇ ਭਰਾ ਨਾਲ, ਤੇਰਾ ਫਰਜ਼ ਨਹੀਂ ਬਣਦਾ ਮੇਰੇ ਨਾਲ ਗੱਲ ਕਰਨ ਦਾ। ਤੇ ਜੋ ਵੀ ਦੇਖੋ ਦੋ ਤਿੰਨ ਸੌ ਜਿੰਨੇ ਵੀ ਹੈਗੇ ਆ, ਚੱਲ ਨਾਲੇ ਤੋਰ ਉਹਨੂੰ, ਤੇ ਮੈਂ ਜਿੰਨੇ ਮੇਰੇ ਕੋਲ ਹੈਗੇ ਮੈਂ ਪਾ ਕੇ ਤੇ ਦਵਾਂਗੀ, ਤੋਰਾਂਗੀ। ਤੇ ਆ ਜਾ, ਰੋਟੀ ਬਣਾਉਣ ਲੱਗੀ ਹਾਂ ਮੈਂ, ਤੇ ਨਾਲ ਮੇਰੇ ਨਾਲ ਰਸੋਈ 'ਚ ਕੰਮ ਕਰ। ਕੀ ਪਤਾ ਉਹਦੀ ਸੱਸ ਨੇ ਨਾਲ ਆਉਣਾ ਕਿ ਨਹੀਂ ਆਉਣਾ।
ਮੇਰੀ ਗੱਲ ਸੁਣੋ ਦੀਦੀ, ਮੇਰੀ ਗੱਲ ਸੁਣੋ ਧਿਆਨ ਨਾਲ। ਮੈਂ ਤੁਹਾਨੂੰ ਅੱਗੇ ਵੀ ਇਹ ਸੁਨਾ ਭੇਜਿਆ ਸੀ ਵੀ ਜੇ ਤੁਸੀਂ ਕਹੋ ਵੀ ਪੰਜ ਹਜ਼ਾਰ ਅਸੀਂ ਤੁਹਾਡੇ ਕੋਲ ਨਹੀਂ ਮੰਗਾਂਗੇ, ਇਹ ਤੇ ਗੱਲ ਝੂਠੀ ਆ। ਜਿਹੜੇ ਪੈਸੇ ਦਿੱਤੇ ਆ ਉਹ ਤੇ ਤੁਹਾਨੂੰ ਵਾਪਸ ਦੇਣੇ ਪੈਣੇ ਆ।
ਭਾਵੇਂ ਰਣਜੀਤ ਨੇ ਦਿੱਤੇ ਆ ਭਾਜੀ ਨੂੰ ਤੇ ਭਾਵੇਂ ਤੁਹਾਂ ਵਰਤੇ ਆ, ਸਾਨੂੰ ਨਹੀਂ ਪਤਾ। ਇਹ ਜਾ ਕੇ ਤੁਸੀਂ ਆਪਣੇ ਬੰਦੇ ਨਾਲ ਗੱਲ ਕਰੋ ਵੀ ਉਹ ਪੰਜ ਹਜ਼ਾਰ ਦਾ ਕੀ ਕੀਤਾ ਵਾ। ਰਹੀ ਗੱਲ ਰਾਧਾ ਦੀ, ਰਾਧਾ ਨੂੰ ਚੁੱਪ ਕਰਕੇ ਤੁਸੀਂ ਤੋਰ ਦੋ। ਮੰਮੀ ਤੁਹਾਨੂੰ ਕੁਛ ਨਾ ਕੁਛ ਤੇ ਦੇ ਕੇ ਗਏ ਹੀ ਹੋਣੇ ਆ ਵੀ ਆਹ ਕੁੜੀ ਦੇ ਹੱਥ ਤੇ ਰੱਖ ਦੀ। ਮੈਨੂੰ ਨਾਲ ਕਿਉਂ ਮੇਰਾ ਸਿਰ ਫਸਾਉਣ ਡਏ ਜੇ ਇੱਥੇ?
ਚੱਲ ਠੀਕ ਹੈ, ਮੈਂ ਉਧਰ ਮੈਂ
ਮੇਰੇ ਵੱਲ ਨਾਲੇ ਉਹ ਕਿੰਨਾ ਕੁ ਆਉਣ ਡਈ। ਇੱਕ ਮਿੰਟ, ਜਿਹੜਾ ਪ੍ਰਾਹੁਣਾ ਆਉਂਦਾ ਵਾ ਤੁਹਾਡੇ ਘਰੇ ਤਿੰਨ ਤਿੰਨ ਚਾਰ ਚਾਰ ਦਿਨ ਰਹਿੰਦਾ, ਮੇਰੇ ਕੋਲ ਕਿਹੜੇ ਵੇਲੇ ਆਉਣ ਡਿਆ? ਆ ਘੜੀ ਪਲ ਇੱਥੇ ਆਉਣ ਡਈ ਆ। ਮੈਂ ਤੇ ਉਦਣ ਵੀ ਕਿਹਾ ਸੀ ਗੁੱਸੇ 'ਚ, ਮੈਂ ਕਿਹਾ ਉੱਥੇ ਬੈਠੀ ਰਹਿਣਾ ਸੀ, ਹੈਂ ਸਵੇਰ ਦੀ ਤੂੰ ਆਈ ਆ ਤੇ ਆ ਰਾਤ ਨੂੰ ਵਗਾਰ ਪੂਰੀ ਕਰਨ ਆ ਗਈ ਆ, ਤੇ ਮੈਂ ਇੱਥੇ ਪੈਸੇ ਦੇਣ ਨੂੰ ਆ।
ਮੇਰੀ ਗੱਲ ਸੁਣ, ਆਪਾਂ ਕਿਹੜਾ ਉਹਨੂੰ ਰੱਸਾ ਪਾਇਆ ਵੀ ਛੋਟੀ ਭਾਬੀ ਵੱਲ ਨਾ ਆ ਜਾ।
ਤੋਰੋ ਨਾ ਤੋਰੋ।
ਅਗਲੀ ਨਹੀਂ ਜਾਂਦੀ, ਜੇ ਆ ਵੀ ਜਾਂਦੀ ਆ ਤੇ ਉਹ ਕਿਹੜਾ ਚਾਹ ਪਾਣੀ ਪੀ ਕੇ ਜਾਂਦੀ ਆ। ਉਧਰੋਂ ਹੀ ਕਹਿੰਦੀ ਭਾਬੀ ਤੂੰ ਹੀ ਚਾਹ ਬਣਾ ਤੇ ਤੂੰ ਹੀ ਰੋਟੀ ਖਾ। ਸਗੋਂ ਤੈਨੂੰ ਤੇ ਮੌਜਾਂ ਲੱਗੀਆਂ, ਸਾਈਡ ਤੋਂ ਹੋ ਕੇ ਬੈਠੀ ਆ। ਮੈਂ ਉਧਰੋਂ ਕੁੜੀ ਤੋਰ ਦਿੰਨੀ ਆ, ਜੇ ਉਹਦੇ ਪ੍ਰਾਹੁਣੇ ਨੇ ਕਿਹਾ ਨਾ ਛੋਟੀ ਭਾਬੀ ਨਹੀਂ ਆਈ ਤੇ ਆਪਾਂ ਜਾ ਕੇ ਚੱਲ ਰਾਧਾ ਮਿਲ ਆਈਏ, ਤੇ ਫਿਰ ਵੀ ਤੇ ਤੈਨੂੰ ਦੇਣੇ ਹੀ ਪੈਣੇ ਆ। ਫਿਰ ਤੂੰ ਇਹ ਥੋੜੀ ਕਹਿਣਾ ਵੀ ਉਧਰੋਂ ਭਾਬੀ ਨੇ ਤੋਰ ਦਿੱਤਾ ਵਾ ਤੇ ਮੈਂ ਇੱਥੇ ਕੁਛ ਦੇਣਾ ਨਹੀਂ ਹੈਗਾ। ਮੈਂ ਤੇ ਭੇਜ ਦੇਣਾ ਹੀ ਇੱਧਰ, ਮੈਂ ਕਹਿਣਾ ਜਾ ਭਰਾ ਉਹਨਾਂ ਨੂੰ ਵੀ ਮਿਲਿਆ, ਫਿਰ ਗੁੱਸਾ ਕਰੇਗੀ। ਹੁਣ ਅੱਗੇ ਲੱਗ ਕੇ ਤੇ ਆ ਜਾ, ਤੇ ਰਾਣਾ ਜੇ ਹੈਗਾ ਨਾ ਉਹਨੂੰ ਵੀ ਫੋਨ ਕਰ ਦੇ ਵੀ ਆ ਜਾ ਮਿਲ ਲਾ, ਜੀਜੇ ਨੇ ਆਉਣਾ ਵਾ। ਉਹ ਤਾਂ ਉਹਦਾ ਰੁੱਸਿਆ ਰੁੱਸਿਆ ਹੁਣ ਆਇਆ, ਉਦੋਂ ਤੇ ਬਾਹਰੋਂ ਬਾਹਰ ਹੀ ਛੱਡ ਕੇ ਚਲ ਗਿਆ ਵਾ।
ਮੇਰੀ ਗੱਲ ਸੁਣੋ ਦੀਦੀ, ਉਦਾਂ ਮੈਂ ਮਿਲਣ ਆ ਜਾਊਂਗੀ। ਜੇ ਤੁਸੀਂ ਮੇਰੀ ਆਸ ਤੇ ਬੈਠੇ ਜੇ ਨਾ ਵੀ ਮੈਂ ਰਾਧਾ ਨੂੰ ਸੂਟ ਬੂਟ ਦਊਂਗੀ ਜਾਂ ਪੈਸੇ ਦਊਂਗੀ, ਤੇ ਇਹ ਤੁਹਾਡਾ ਭੁਲੇਖਾ ਵਾ, ਤੋਰਨੀ ਤੁਹਾਨੂੰ ਪੈਣੀ ਆ। ਜਾਂ ਤੁਸੀਂ ਮੰਮੀ ਨਾਲ ਫੋਨ ਕਰਕੇ ਸਲਾਹ ਕਰ ਲਓ ਤੇ ਜਾਂ ਖੁਦ ਕਰ ਲਓ।
ਨਹੀਂ ਮੰਮੀ ਨਾਲ ਕੀ ਕਰਾਂ, ਮੰਮੀ ਤੇ ਪੇਕੇ ਚਲ ਗਈ ਅੱਗੇ ਵਿਆਹ ਵੇਖ ਕੇ। ਮੰਮੀ ਨਾਲ ਨਹੀਂ ਮੈਂ ਸਲਾਹ ਕਰਨੀ, ਮੰਮੀ ਨੂੰ ਆਪ ਨਹੀਂ ਪਤਾ ਵੀ ਕੁੜੀ ਆਈ, ਕੁੜੀ ਨੇ ਜਾਣਾ ਤੇ ਮੈਂ ਇਹਨੂੰ ਕਹਿ ਕੇ ਜਾਵਾਂ ਪਿਆ ਦੇ। ਨਾਲੇ ਮੰਮੀ ਨੇ ਦੋ ਸੂਟ ਉਹਦੇ ਬਣਾ ਦਿੱਤੇ ਆ, ਉਹਨੂੰ ਦਿੱਤੇ ਆਉਂਦਿਆਂ ਹੀ।
ਤੇ ਮੈਂ ਕੀ ਕਰਾਂ? ਪਹਿਲੇ ਤੁਹਾਡੀ ਨੌ ਸੱਸ ਦੀ ਬੜੀ ਸੁਲਾਹ ਸੀ, ਜਦੋਂ ਤੁਸੀਂ ਕੁੜੀ ਨੂੰ ਤੋਰਨਾ ਵਾ, ਪਤਾ ਉੱਥੇ ਲੱਗਣੇ ਲਵਾਉਣੇ ਆ, ਤੇ ਉਦੋਂ ਤੁਸੀਂ ਪਾਟ ਗਈਆਂ ਜੇ ਆਪਸ 'ਚ ਦੋਵੇਂ।
ਨਹੀਂ ਉਹ ਸੂਟ ਦੇ ਗਈ ਆ ਮਾਂ, ਮੈਂ ਤੈਨੂੰ ਕੀ ਕਹਿਣ ਆ, ਇੱਕ ਸੂਟ ਬਣਾਇਆ ਸੀ ਤੇ ਉਹਨੂੰ ਦੇ ਗਈ ਆ।
ਆਹੋ, ਤੇ ਹੁਣ ਪਿਆਰ ਹੀ ਦੇਣਾ ਵਾ, ਤੁਸੀਂ ਉਹਦੇ ਹੱਥ ਤੇ ਰੱਖ ਦੋ।
ਮੈਂ ਦੇ ਦਾਂਗੀ, ਪਰ ਤੇਰਾ ਵੀ ਫਰਜ਼ ਬਣਦਾ ਈ। ਫੇਰ ਨਾ ਤੂੰ ਕਹੀਂ, ਫੇਰ ਤੈਨੂੰ ਗਲੀ ਮਹੱਲੇ 'ਚ ਕਹਿਣਾ ਵਾ, ਨਹੀਂ ਵੱਡੀ ਨੇ ਤੈਨੂੰ ਕਿਹਾ ਨਹੀਂ ਨਨਾਣ ਆਈ ਇੰਨੇ ਦਿਨ ਦੀ ਰਹਿਣ ਤੇ ਉਹਨੂੰ ਭੇਜਿਆ ਨਹੀਂ।
ਚਲੋ ਕੋਈ ਗੱਲ ਨਹੀਂ ਦੀਦੀ, ਜਿਹੜੇ ਪੈਸੇ ਅਸੀਂ ਤੁਹਾਡੇ ਕੋਲ ਲੈਣੇ ਆ ਨਾ, ਉਹਦੇ ਚੋਂ ਥੋੜਾ ਘੱਟ ਘਟਾ ਕਰ ਲਿਓ। ਆ ਸੌ ਦੋ ਸੌ ਰੁਪਈਆ ਮੇਰਾ ਵੀ ਮੇਰੇ ਵੰਡੇ ਦਾ ਉਹਦੇ ਹੱਥ ਤੇ ਰੱਖ ਦਿਓ, ਬਾਕੀ ਮੈਂ ਆਉਣੀ ਆ ਘਰੇ।
ਸੌ ਦੋ ਸੌ ਨਾਲ ਨਹੀਂ Shammi ਗੱਲ ਬਣਨੀ, ਇਹ ਕਿਹੜਾ ਕੋਈ ਸੱਤ ਬਗਾਨਾ ਹੈ, ਆਪਣੀ ਸਕੀ ਨਨਾਣ ਆ। ਮੈਂ ਤਾਂ ਨਹੀਂ ਉਹਦੇ ਹੱਥ ਤੇ ਹਜ਼ਾਰ ਰੁਪਇਆ, ਤੇ ਕਮ ਸੇ ਕਮ ਹਜ਼ਾਰ ਤੂੰ ਦੇ ਤੇ ਸੋਹਣਾ ਉਹਨੂੰ ਤੋਰ। ਫਰਜ਼ ਨਿਭਾ ਭਾਬੀ ਹੋਣ ਦਾ, ਐਵੇਂ ਹੁਣ ਪਾਸੇ ਹੋ ਕੇ ਨਾ ਬਹਿ ਜਾ। ਠੀਕ ਹੈ, ਜਿਹੜੀਆਂ ਪਿਛਲੀਆਂ ਗੱਲਾਂ ਹੋਈਆਂ ਭੁਲਾਈ ਦੀਆਂ ਹੁੰਦੀਆਂ, ਇਹ ਥੋੜੀ ਵੀ ਉਹਨੂੰ ਪੀਂਘ ਹੀ ਪਾ ਕੇ ਰੱਖ ਲਈ ਆ। ਤੇ ਪੈਸਿਆਂ ਦੀ ਗੱਲ, ਉਹ ਮੈਂ ਭਾਜੀ ਤੇਰੇ ਘਰ ਆ, ਮੈਂ ਜਾ ਕੇ ਦਿੰਨੀ ਸੁਣਾ, ਭਲਾ ਪੁੱਛਦੀ ਆ ਵੀ ਕਿਹੜੇ ਪੰਜ ਹਜ਼ਾਰ ਰੁਪਇਆ ਜਿਹੜਾ ਤੂੰ ਮੇਰੀ ਜਾਨ ਖਾਧੀ ਆ।
ਆਹ ਪੁੱਛ ਲਿਓ ਯਾਦ ਨਾ, ਉਦਣ ਵੀ ਤੁਸੀਂ ਕਹਿੰਦੇ ਸੀ ਕਿ ਮੈਂ ਪੁੱਛਦੀ ਆ ਜਾ ਕੇ, ਅਜੇ ਤੱਕ ਨਹੀਂ ਤੁਸੀਂ ਪੁੱਛਿਆ।
ਹੈ ਨਹੀਂ ਮੈਨੂੰ ਜਾ ਕੇ ਘਰ ਚੇਤਾ ਭੁੱਲ ਗਿਆ ਵਾ, ਉਹਦਾ ਚੇਤਾ ਭੁੱਲ ਗਿਆ ਵਾ।
ਵਾਪਸ ਤੋਂ ਖੇ ਦੇਣੇ ਆ।
ਤੂੰ ਤੇ ਪੰਜ ਹਜ਼ਾਰ ਰੁਪਏ ਨੂੰ ਫੜ ਕੇ ਬਹਿ ਗਈ ਆ।